ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਜੱਗੀ ਬਾਈ ਕੋਲ ਪਹੁੰਚ ਚੁੱਕੇ ਆ। ਪਿੰਡ ਹੈਗਾ ਕੰਗ, ਜ਼ਿਲ੍ਹਾ ਹੈਗਾ ਤਰਨ, ਤਹਿਸੀਲ ਖਡੂਰ ਸਾਹਿਬ। ਦੇਖੋ, ਅੱਜ ਵੀ ਬਾਈ ਕੋਲ ਸੱਤ ਅੱਠ ਦੇ ਲਗਭਗ ਝੋਟੀਆਂ ਵਾ, ਪਰ ਅੱਜ ਬਾਈ ਨੇ ਨਵਾਈਆਂ ਨਹੀਂ ਗੀਆਂ, ਉਹੀ ਰੱਖੀਆਂ। ਤੇ ਇੱਕ ਬਾਈ ਹੋਣੀ ਆਏ, ਇਧਰ ਕੈਮਰਾ ਘੁਮਾਓ, ਤੇ ਜੱਗੀ ਹੋਣਾ ਕੋਲ ਮਾਲ ਲੈਂਦੇ ਬਾਈ ਹੋਣੀ, ਤੇ ਚਲੋ ਇਹਨਾਂ ਨੂੰ ਗੱਲਬਾਤ ਕਰਾਂਗੇ। ਤੇ ਬਾਕੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਜੱਗਿਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ
ਓਹੋ ਹੋ ਜੱਗਿਆ, ਆ ਕੀ ਚੱਕਰ ਆ?
ਆ
ਅਕਾਲ, ਸਤਿ ਸ੍ਰੀ ਅਕਾਲ।
ਵਾਹ ਜੀ ਵਾਹ ਵਾਹ।
ਆ ਤੇ ਡਾਂਗਾ ਹੋ ਰਿਹਾ ਵਾ।
ਆਦਾ ਆਦਾ ਫੌਜੀ ਵਾਲਾ ਕੰਮ ਕਰਦਾ ਤੇ ਮਾਰੇ।
ਹਾਂਜੀ ਹਾਂਜੀ।
ਅਸੀਂ ਕਿਹਾ ਬੰਦਿਆਂ ਨੂੰ ਯਾਦ ਕਰਨਾ ਚਾਹੀਦਾ।
ਚਲੋ ਨਹੀਂ ਨਹੀਂ, ਇਹ ਠੀਕ ਆ, ਆ ਵਧੀਆ ਕੀਤਾ।
Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ
ਸਤਿ ਸ਼੍ਰੀ ਅਕਾਲ।
ਬਹੁਤ ਮੁਬਾਰਕ।
ਸਾਰੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦਿਆਂ ਨੂੰ।
ਹਾਂਜੀ ਹਾਂਜੀ, ਵਾਹ, ਬਸ ਬਸ, ਹਾਂਜੀ,
ਤੇ ਅੱਜ ਸਾਡੇ ਸੱਜਣ ਵੀ ਆਏ ਆ ਰੱਬੀ, ਉਹ ਅੱਜ ਕੁਦਰਤੀ ਤੁਹਾਡੇ ਨਾਲ ਵੀ ਅੱਜ ਕੋਈ ਆਪਣਾ ਮੁਲਾਕਾਤ ਦੀ ਨਹੀਂ ਟਾਈਮ ਸੈਟਿੰਗ ਹੋਈ ਕਿ ਹਾਂ ਜੇ ਆਉਣਾ ਤੁਸੀਂ, ਰੱਬੀ ਤੁਹਾਨੂੰ ਸਵੇਰੇ ਫੋਨ ਕੀਤਾ।
ਬਿਲਕੁਲ ਬਿਲਕੁਲ,
ਅੱਜ ਸੱਚਾਈ ਵਾਲੀ ਗੱਲ ਜੇ ਕਿ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ ਤੁਹਾਡੇ ਚੈਨਲ ਤੇ ਵੀਡੀਓ ਪਾਉਂਦਿਆਂ ਨੂੰ ਤੇ ਮਾਲ ਨਵਾਲ ਕੇ ਹੀ ਪਾਈਦਾ।
ਹਾਂਜੀ ਹਾਂਜੀ,
ਅੱਜ ਨਾ ਅੱਜ ਮੈਂ ਅੱਜ ਰਾਜੇ ਜਿਹੜਾ ਸੋਨਾ ਅੱਜ ਗੋਦੀਆਂ 'ਚ ਹੀ ਲਾਲ ਦਿਖਣੇ ਆ। ਅੱਜ ਮਈਆਂ ਕੋਈ ਮੈਂ ਨਵਾਲੀ ਨਹੀਂ ਆ, ਬਸ ਝੱਬੂ ਝੱਬੂ ਹੀ ਪਾਏ ਆ, ਪਰ ਅੱਜ ਹੀਰੇ ਹੀ ਆ ਭਾਜੀ,
ਹਾਂ,
ਤੇਲ ਵੀ ਨੀ ਲਾਇਆ ਪੂਰਾ ਵੀ ਮਈ।
ਇਹ ਰਹੀ ਤੇ
ਨਾ ਤੇਲ ਲਾਇਆ ਅੱਜ ਨਵਾਲੇ, ਕੱਲ ਦਾ ਹੀ ਮਾਲ ਆਇਆ, ਪਰ ਅੱਜ ਮਾਲ ਭਾਜੀ ਜਿਹੜਾ ਨਾ ਟੌਪ ਕਲਾਸ ਵੀਹ ਵੀਹ ਕਿਲੋ ਵਾਲੀਆਂ ਮਈਆਂ ਵਾ।
ਵੀਹ ਵੀਹ ਕਿਲੋ ਵਾਲੀਆਂ।
ਹਾਂਜੀ, ਤਾਜ਼ੀਆਂ ਸੂਈਆਂ ਤੇ ਭਾਜੀ ਹੁਣੀ ਵੀ ਆਏ ਮੱਝਾਂ ਇਹਨਾਂ ਨੂੰ ਵੀ ਅੱਜ ਦੋ ਤਿੰਨ ਦੇਣੀਆਂ ਫਤਿਹਗੜ੍ਹ ਚੂੜੀਆਂ ਤੋਂ, ਜਿਹਨਾਂ ਜ਼ਿਕਰ ਕਰਦੇ ਤੇ ਅੱਜ ਰੱਬੀ ਕੁਦਰਤੀ ਤੁਹਾਡੇ ਨਾਲ ਵੀ ਰਾਬਤਾ ਹੈ ਤੇ ਉਹ ਵੀ ਰੱਬੀ ਆ ਗਏ ਆ।
ਆਜੋ ਬਾਜੀ, ਆਜੋ ਬਾਈ ਨਾਲ ਗੱਲ ਕਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਜੀ, ਸਤਿ ਸ਼੍ਰੀ ਅਕਾਲ। ਚਲੋ ਹੁਣ ਹੈ ਤਾਂ ਸਾਡੇ ਗੁਆਂਢੀ, ਹੁਣ ਗੁਆਂਢੀ ਆ ਕਿ ਨਹੀਂ ਬਾਜੀ?
ਹਾਂਜੀ ਹਾਂਜੀ ਹਾਂਜੀ। ਤੇ
ਕਿੰਨੇ ਲੈ ਕੇ ਫਿਰ ਮਈਆਂ ਬਾਈਆਂ ਦੇ ਕੋਲ?
ਬਾਅਦ ਮੈਂ ਲਾ
ਵੀਹ ਮਹੀਆਂ ਲੈ ਗਏ।
ਅੱਛਾ, ਵੀਹ ਲੈ ਕੇ ਹੈ, ਲਾ ਲਓ ਮਾਈ।
ਇਹ ਮਤਲਬ ਕਿ ਮਾਲ ਭਾਜੀ ਉਹਨਾਂ ਨੂੰ ਪੁੱਛ ਲੋਗੇ, ਅਜੇ ਪਰਸੋਂ ਚੌਥ ਹੀ ਕਰੀਆਂ ਇਹ ਝੋਟੀਆਂ ਤੇ ਮਹਾਰਾਜ ਦੀ ਕਿਰਪਾ ਨਾਲ ਦਿਲ
ਠੀਕ ਆ। ਤੇ ਘਰੇ ਕਿੰਨੇ ਪਸ਼ੂ ਜੀ ਟੋਟਲ?
ਸਾਡੇ ਕੋਲ ਸੌ ਪਸ਼ੂ ਹੋਣਾ।
ਅੱਛਾ, ਫਿਰ ਦੁੱਧ ਸਾਰਾ ਅੰਮ੍ਰਿਤਸਰ ਜਾਂਦਾ ਸੀ ਸਰ?
ਬੜੀ
ਨਹੀਂ ਨਹੀਂ, ਸਾਡੇ ਘਰੇ ਗੱਡੀ ਆਉਂਦੀ।
ਅੱਛਾ, ਘਰੇ ਹੀ ਜਾਂਦੀ ਹੈ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ
ਬੜੀ ਚੰਗੀ ਚੰਗੀ ਮੈਂ ਲੈਂਦਾ ਵੀਰ।
ਹਾਂਜੀ
ਹਾਂ
ਇਹਨਾਂ ਦਾ ਜਿਗਰ ਬੜੇ ਦਿਨਾਂ ਦਾ ਹੀ ਹੋਣ ਡਿਆ ਇਹ ਆਪਣੇ ਭਾਜੀ ਤੇ ਮਵਾਲਿਆਂ ਕੋ ਵੀ
ਹਾਂਜੀ
ਹਾਂਜੀ ਹਾਂਜੀ ਹਾਂਜੀ,
ਲਈਆਂ ਸੀ, ਭੋਲੇ ਗਾਲੇ ਸਰਪੰਚ ਨਾਲ।
ਹਾਂਜੀ ਹਾਂਜੀ ਹਾਂਜੀ
ਚਲੋ ਚੰਗੇ ਬੰਦਿਆਂ ਕੋ ਮਾਲ ਲੈਂਦੇ ਆਪਣੇ ਕੋ
ਬਿਲਕੁਲ ਬਿਲਕੁਲ, ਚੰਗੇ ਲੈਂਦੇ।
ਹਾਂਜੀ ਹਾਂਜੀ
ਵੀ ਮਹਾਰਾਜ ਨੇ ਜਦੋਂ ਦਾ ਇਹਨਾਂ ਦਾ ਸੰਪਰਕ ਹੋਇਆ ਨਾ।
ਮੈਂ ਮੈਂ ਚੰਗੀ ਦੀ ਸ਼ੌਕੀਨ ਆ, ਗੱਲ ਮੁੱਕੀ ਕਿ ਨਹੀਂ?
ਹਾਂਜੀ
ਹਾਂਜੀ ਹਾਂਜੀ, ਚੰਗੀ ਮਾਈ ਦੀ
ਹਾਂਜੀ ਹਾਂ,
ਹਾਂਜੀ, ਚੰਗਾ।
ਸ਼ੌਕੀਨ। ਹਾਂਜੀ,
ਬਾਕੀ ਦਿਲ ਮਿਲਿਆ ਦੀ ਭਾਜੀ ਗੱਲ ਹੁੰਦੀ ਆ।
ਬਿਲਕੁਲ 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 ਜੀ, ਬਿਲਕੁਲ।
ਦਿਲ ਮਿਲੇ ਦੀ ਗੱਲ ਆ।
ਮਾਲ ਤੇ ਚਲੋ ਇਹ ਨਹੀਂ, ਮਾਲ ਤੇ ਇਹਨਾਂ ਦੇ ਏਰੀਏ 'ਚ ਵੀ ਬੜਾ ਵਾ ਤੇ ਹਰਿਆਣੇ ਰਾਜਸਥਾਨ ਸਾਰੇ
ਹਾਂਜੀ ਹਾਂਜੀ
ਹਾਂਜੀ
ਮਾਲ ਬੜਾ,
ਹਾਂ,
ਹਾਂਜੀ, ਬੜਾ ਦਿਲ ਮਿਲੇ ਦੀ ਗੱਲ ਆ।
ਦਿਲ ਮਿਲਿਆ ਵਾ ਤੇ ਪੁੱਛ ਲਓ ਆਪਾਂ ਇਸਤੇਮਾਲ ਕਰਦੇ ਤੇ ਆਪਣਾ ਵੀ ਕਰਦੇ, ਇੱਦਾਂ ਹੀ ਲੱਦ ਕੇ ਭੇਜ
ਹਾਂਜੀ
ਬਸ ਜੀ, ਬਸ ਬਸ, ਬਿਲਕੁਲ।
ਦਈਦੀਆਂ ਜੇ।
ਹਾਂਜੀ।
ਤੇ ਪੈਸੇ ਧੇਲੇ ਦਾ ਵੀ ਮਹਾਰਾਜ ਦੀ ਕਿਰਪਾ, ਉਹਨਾਂ ਦੇ ਚੰਗੇ
ਚਲੋ ਐਂ ਹੀ ਹੈ ਜੀ,
ਨਹੀਂ
ਭਲੇ ਬੰਦੇ ਆ,
ਹਾਂ
ਨਹੀਂ ਨਹੀਂ, ਚਲੋ ਕੋਈ ਗੱਲ, ਸੁਥਰਾ ਲਈ।
ਮਾਲ ਬਹੁਤ ਸੁਥਰਾ ਲੈਂਦੇ ਆ, ਆਪਣੀ ਵੱਲੋਂ
ਬਿਲਕੁਲ ਜੀ।
ਚੰਗੀ ਚੰਗੀ ਮੈਂ ਦੇ ਸ਼ੌਕੀਨ ਆ।
ਚੰਗਾ ਦੇਈਦਾ। ਬਾਕੀ ਇਹਨਾਂ ਨੂੰ ਇਹੋ ਹੀ ਕਿਹਾ ਕਿ ਚਲੋ ਕੋਈ ਜਾ ਕੇ ਨੀਕੀ ਹੁੰਦੀ ਵੀ ਤੇ ਤਾਂ ਵੀ ਆਪਣਾ ਕੋਈ ਗੱਲ ਨਹੀਂ, ਸਾਡਾ ਤੇ
ਆ ਆ ਬਿਲਕੁਲ
ਹਾਂਜੀ
ਚਲੋ ਨਾ
ਬਿਲਕੁਲ ਜੀ,
ਹਾਂਜੀ, ਨਹੀਂ ਚੱਲਦਾ।
ਪਿਆਰ ਹੈ ਆਪਣਾ। ਹਾਂਜੀ, ਇਹਨਾਂ ਨਾਲ
ਹਾਂਜੀ ਹਾਂ, ਚਲੋ
ਹਾਂਜੀ ਹਾਂਜੀ।
ਤੇ ਪਿਆਰ ਨਾਲ ਕਰਕੇ ਅੱਜ ਮੜਾ ਜਿਹਾ ਉਦਾਂ ਹੀ ਫੋਨ ਕੀਤਾ ਸੀ, ਮੈਂ ਤੇ ਕਿੱਦਾਂ ਮੈਂ ਮੱਝਾਂ ਆਈਆਂ ਤੇ ਇਹ ਉਸੇ ਵੇਲੇ ਗੱਡੀ ਤੇ ਬਹਿ ਆਏ ਆ, ਇਹਨਾਂ ਨੇ ਆਰੰਭਲ ਕੀਤੀ ਤੇ
ਨਹੀਂ ਨਹੀਂ, ਚਲੋ।
ਚਲੋ ਚਲੋ,
ਦੇ ਕੇ ਘੱਲਿਆ ਮੱਝਾਂ ਜ਼ਿਆਦੀਆਂ ਚੰਗੀਆਂ ਅੱਜ
ਬਾਕੀ
ਬਸ ਠੀਕ।
ਭਾਜੀ।
ਇਹਨਾਂ ਆਪਣੇ ਤੋਂ ਮਾਲ ਖੜਿਆ, ਪੁੱਛੋ ਜੋ ਦੱਸੀਦਾ ਉਦੋਂ ਦੋ ਰੁਪਈਏ ਵੱਧ।
ਨਹੀਂ ਨਹੀਂ, ਚੰਗਾ ਨਹੀਂ, ਦੁੱਧ ਦਾ ਝੂਠ ਨਹੀਂ ਨਿਕਲਦਾ, ਦੁੱਧ ਇੱਕ ਨੰਬਰ।
ਨਾ ਨਾ,
ਜਦੋਂ ਆਪਣੀ ਤਸੱਲੀ ਕਰਕੇ ਖੜਨੀ ਫਿਰ ਗੱਲ
ਬਾਕੀ
ਹੂੰ ਹੂੰ
ਕਰਨੀ ਆ।
ਬਿਲਕੁਲ ਬਿਲਕੁਲ, ਆਪਣੀ
ਮਈਆਂ ਕੁਆਲਿਟੀ ਦੀਆਂ।
ਵੀਰ ਜੀ, ਆਪਣੇ ਸੇਵਾ ਤੇ ਡਿਪੈਂਡ ਆ,
ਹੁਣ ਜਿਹੜੇ ਬੰਦੇ ਨੇ ਇੱਥੋਂ ਆਣ ਕੇ ਲੈ ਜਾਣਾ ਨਾ,
ਹਾਂ, ਸਹੀ ਬਾਤ।
ਠੀਕ ਨਹੀਂ? ਹੁਣ ਇਹ ਆਖਦੇ ਆ ਪੰਦਰਾਂ ਸੋਲਾਂ ਲੀਟਰ ਆਪਾਂ ਨੂੰ ਕੋਈ ਦਵਾਂਗੇ ਨਾ,
ਹਾਂਜੀ ਹਾਂਜੀ ਹਾਂਜੀ,
ਬਸ।
ਉਹ ਤਾਂ ਹੁਣ ਫਿਰ ਸਾਡੀ ਆਪਣੀ ਪਾਵਰ ਚਾਹੀਦੀ ਹੈ ਨਾ
ਸਾਰੇ ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਚੋਣ ਵਾਸਤੇ। ਤੇ ਜਿਸ ਤਰ੍ਹਾਂ ਦੱਸਦੇ ਨੇ ਵੱਧ ਨਿਕਲਦਾ ਲੀਟਰ, ਐ ਜੀ ਕੋਈ ਗੱਲ ਨਹੀਂ।
ਹਾਂ ਹਾਂ, ਹੂੰ, ਨਾ ਨਾ,
ਇਹ ਨਹੀਂ ਵੀ ਜਾਂ ਵੀਡੀਓ ਤੇ ਚੱਲ ਰਿਹਾ ਵੀ ਆਪਾਂ ਝੂਠ ਬੋਲੀ ਜਾਵਾਂਗੇ, ਸੱਚਾਈ
ਬੜਾ
ਹੂੰ ਹੂੰ, ਬਿਲਕੁਲ ਬਿਲਕੁਲ ਜੀ।
ਵਾਲੀ ਗੱਲ ਆ। ਸੱਚਾਈ ਹੈ ਤੇ ਤਾਂ ਹੀ ਵੀਹ ਮਹੀਆਂ ਲੈ ਗਏ ਆਪਾਂ ਮਹੀਨੇ ਡੇਢ ਦੇ।
ਬਸ ਫਿਰ ਤਾਂ ਹੀ ਤੁਸੀਂ ਲੈ ਕੇ ਆਏ ਜੀ। ਬਿਲਕੁਲ,
ਬਾਕੀ ਚੱਕਰ ਇਹ ਆ ਕਿ ਜਾ ਕੇ ਸੇਵਾ ਉਹਨਾਂ ਦੀ ਚੰਗੀ ਆ, ਸੇਵਾ ਨਾਲ ਹੀ ਦੁੱਧ ਚੋਣਾ
ਹਾਂਜੀ ਹਾਂਜੀ,
ਬਿਲਕੁਲ।
ਵਾ।
ਬਸ ਬਸ,
ਹੁਣ ਜੇ ਨਾ ਸੌ ਮੱਝ ਰੱਖੀ, ਜਾ ਕੇ ਸੇਵਾ ਕਰਦੇ ਆ ਤੇ ਦੁੱਧ
ਹਾਂ,
ਨਹੀਂ ਜੀ, ਆ
ਦਿੰਦੀਆਂ ਵਾ,
ਦੁੱਧ ਦਿੰਦੇ।
ਬਿਲਕੁਲ
ਕਿਉਂਕਿ ਗੱਲ ਸੇਵਾ ਤੇ ਡਿਪੈਂਡ ਹੁੰਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਬਾਕੀ
ਹੁਣ ਵਪਾਰ ਦੇ ਕੋਲ ਦੋ ਚਾਰ ਦਿਨ ਹੀ ਰਹਿੰਦੀਆਂ ਜੀ।
ਬਿਲਕੁਲ ਜੀ।
ਚੰਗੀ ਚੰਗੀ ਮੈਂ ਤੇ ਘੋੜੀਆਂ ਵੀ ਰੱਖੀਆਂ ਵੀ ਨੇ, ਸਾਰੇ
ਬਿਲਕੁਲ ਬਿਲਕੁਲ।
ਅੱਛਾ, ਸਾਰਾ ਸ਼ੌਕ ਹੀ ਹੈ ਬਾਈ ਨੂੰ।
ਕੰਮ ਸਾਰਾ ਕੰਮ।
ਨਹੀਂ ਨਹੀਂ, ਸਾਰਾ ਕਿਰਪਾ ਬਾਬੇ ਦੀ।
ਚਲੋ ਚਲੋ,
ਚਲੋ
ਉਹ ਹਾਂਜੀ ਹਾਂਜੀ।
ਤੇ ਕਰੀ ਸ਼ੁਰੂ ਬਾਈ ਜੀ, ਬੈਠੇ ਪਰ
ਹਾਂਜੀ, ਚਲੋ ਜੀ।
ਆਹ ਦੇ ਮੈਂ
ਤੇ ਦੇ ਕੇ ਦੌੜ ਤੇ ਰਮਈਆਂ ਕੋਈ ਆ ਜਾ ਵੀ ਕਰੇ।
ਝੋਟੀਆਂ ਭਾਜੀ ਅੱਜ ਇਹੋ ਜਿਹੀਆਂ ਆਈਆਂ ਨਾ ਕਿ ਅੱਜ ਤੇ ਨਗੀਨੇ ਹੀ ਆ ਭਾਜੀ, ਅੱਜ ਤੇ ਮਾਲ ਨਵਾਇਆ ਧਵਾਇਆ ਨਹੀਂ ਆ, ਅੱਜ ਤੇ ਬਸ ਲਾਲ ਗੋਦੀਆਂ ਹੀ ਦਿਖਣ ਵਾਲਾ ਹੀ ਆ ਕੰਮ ਅੱਜ।
ਹਾਂ ਹਾਂ, ਬਸ ਠੀਕ ਆ। ਆਹ ਚਲੋ ਆ ਜਾ ਫਿਰ,
ਅੱਜ ਤੇ ਭਾਜੀ ਪੀਸ ਬਾਬੇ ਦੀ ਕਿਰਪਾ ਨਾਲ ਬਸ ਅੱਜ ਐਂਡ ਹੀ ਹੋਇਆ ਪਿਆ ਭਾਜੀ, ਆਏ ਤੋਂ ਤਾਂ ਨਹੀਂ ਜੇ ਅੱਜ ਕੋਈ ਹੈਗੀ ਗੱਲ।
ਐਂਡ ਐਂਡ ਹੀ ਆ।
ਇੱਕ ਗੱਲ ਆ, ਅੱਜ ਦੋਂਦੀ ਝੋਟੀ ਆਪਣੇ ਕੋਲ ਇਹੋ ਜਿਹੀ ਆ ਗਈ ਪਰੇ ਬਾਤਾਂ ਵਾਲੀ,
ਹਾਂਜੀ, ਹੂੰ ਹੂੰ,
ਮੇਰੇ ਏਡੀ ਉੱਚੀ ਭਾਜੀ, ਮੇਰੇ ਨਾਲੋਂ ਵੀ ਉੱਚੀ,
ਤੇ ਮਈਆਂ ਮਈਆਂ ਅੱਜ ਆਪਣੇ ਕੋਲ ਵੀਹ ਤੋਂ ਬਾਈ ਪਲੱਸ ਵਾਲੀਆਂ ਮਈਆਂ ਆਪਣੇ ਕੋਲ ਆ।
ਆ ਇੱਥੇ ਕਰ ਦਿੰਦਾ। ਅੱਛਾ,
ਵੀਹ ਬਾਈ ਕਿਲੋ ਵਾਲੀਆਂ, ਇਹ ਨਹੀਂ ਕਿ ਗੱਲਾਂ ਹਵਾ 'ਚ ਤੀਰ ਛੱਡਣ ਵਾਲਾ ਨਹੀਂ ਆ।
ਹਾਂਜੀ, ਹਾਂ,
ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਮਈਆਂ ਚੋ ਕੇ ਤਸੱਲੀ ਕਰਾ ਕੇ ਦੇਣ ਵਾਲੀਆਂ ਵਾ। ਮਾਲ ਤਦੇ ਹੀ ਨਵਾਇਆ ਨਹੀਂ ਮਈਆਂ ਵਾ ਦੁੱਧ ਵਾਲੀਆਂ, ਤੇ ਤੁਹਾਨੂੰ ਪਤਾ ਨਵਾਇਆ ਡੰਗਰ ਦਾ ਪੈ ਜਾਂਦਾ ਫਰਕ, ਤੇ ਕਈ ਵਾਰ ਮੁੜ ਕੇ ਤੁਹਾਨੂੰ ਪਤਾ ਗੱਲ ਅੜੀ ਜੀ ਤੇ ਆ ਜੇ ਤੇ ਫਿਰ ਚਵਾਉਣੀਆਂ ਵੀ ਪੈਂਦੀਆਂ ਵਾ।
ਬਸ ਠੀਕ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ, ਚਵਾਣੀਆਂ ਪੈਂਦੇ ਬਸ।
ਹਾਂਜੀ, ਤੇ ਮਾਲ ਅੱਜ ਪਿਓਰ ਦੋ ਦੰਦ ਕੱਟੀ ਭਾਜੀ, ਤੇ ਕੱਦ ਤੁਸੀਂ ਆਪ, ਇਹ ਨਹੀਂ ਕਿ ਵੀਡੀਓ ਦੇ ਉੱਤੇ ਕੱਦ ਆਪ ਵੇਖ ਲਓ ਛੇ ਫੁੱਟ ਹੈਗੀ ਕਿ ਨਹੀਂ।
ਤੇ ਖੋਲਿਆ ਜੱਗੀ, ਆ ਪਹਿਲਾ ਸੂਆ, ਦੋ ਦੰਦ। ਮੈਂ ਬਹੁਤ ਕੱਦ ਵਾਲੀ ਝੋਟੀ ਹੈ, ਦੋ ਦੀ।
ਪਿਓਰ ਦੋਂਦੀ ਕੱਟੀ ਤੇ ਮਗਰ ਵੀ ਭਾਜੀ ਕੱਟੀ, ਮਗਰ ਵੀ ਕੱਟੀ
ਅੱਛਾ, ਮਗਰ ਵੀ ਕੱਟੀ।
ਮਗਰ ਵੀ ਕੱਟੀ
ਪੰਜਾਂ ਛੇਆਂ ਦਿਨਾਂ ਦੀ ਜ਼ਿਆਦੀ ਟੌਪ ਕੁਆਲਿਟੀ ਦੀ।
ਠੀਕ ਆ।
ਹਾਂਜੀ, ਤੇ ਬਾਰਾਂ ਕਿਲੋ ਭਾਜੀ ਕੱਲ ਹੀ ਮਾਲ ਆਇਆ ਜੇ।
ਅੱਛਾ, ਬਾਰਾਂ ਕਿਲੋ ਤਿਆਰ ਆ।
ਹਾਂ, ਬਾਰਾਂ ਕਿਲੋ
ਸੰਦੀਪ ਭਾ, ਬਿਲਕੁਲ ਤਾਜੀ ਸੂਈ।
ਬਿਲਕੁਲ।
ਬਿਲਕੁਲ ਤਾਜੀ।
ਇਹ ਨਹੀਂ ਵੀ ਕਹਾਂਗੇ ਵੀਹਾਂ ਪੱਚੀ ਦੇ ਨਾਲ, ਬਿਲਕੁਲ ਤਾਜੀ ਤੇ ਤਾਜੀ ਬਸ।
ਹਾਂ, ਨਾ ਨਾ,
ਇੱਧਰ ਦੇਖੋ ਭਾਜੀ, ਇੱਧਰ ਦੇਖੋ, ਅੱਡੀਆਂ ਚੁੱਕ ਕੇ ਦੰਦ ਵਿਖਾਉਣੇ
ਇਹ ਪਿਓਰ
ਨਹੀਂ ਨਹੀਂ, ਦੋ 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 ਦੰਦ ਹੀ, ਦੋ ਦੰਦ ਹੀ ਆ, ਦੋ ਦੰਦ ਹੀ ਆ।
ਪੈਣ ਡਏ ਜੇ। ਇੱਧਰ ਦੇਖੋ, ਅੱਡੀਆਂ ਚੁੱਕ ਕੇ ਦੰਦ ਵਿਖਾਉਣੇ ਪੈਣ ਡਏ ਜੇ ਕੱਟੀ ਦੇ, ਪਿਓਰ ਦੋਂਦੀ ਤੇ ਕੱਟੀ ਮਗਰ, ਤੇ ਕੱਟੀ ਆਪ ਹੀ ਭਾਜੀ ਕਿਤੇ ਰੁਸਤਮ ਗਦੋਲੀ ਦੀ ਕੱਟੀ ਕਿਹਾ ਉਹਨਾਂ ਨੇ।
ਨਹੀਂ ਨਹੀਂ ਨਹੀਂ, ਇਹ ਕੱਦ ਬੜਾ ਝੋਟੀ ਦਾ ਨਾ। ਮੈਂ ਅੱਛਾ,
ਹਾਂਜੀ, ਰੁਸਤਮ ਗਦੋਲੀ ਦੀ, ਪਰ ਕੱਟੀ ਵੇਖ ਲਓ ਹੈ ਕਿ ਹੈ ਬਰੀਡ ਵਾਲੀ ਕਿ ਨਹੀਂ ਹੈਗੀ।
ਨਹੀਂ ਠੀਕ ਆ ਫਿਰ। ਨਹੀਂ ਬਾਈ, ਬਹੁਤ ਨਸਲ ਝੋਟੀ ਦੇ, ਨਸਲ ਬੜੀ ਆ।
ਬਾਕੀ ਕੋਈ ਤੁਹਾਡੇ ਨਾਲ ਰਾਤ ਦਾ ਸੰਪਰਕ ਨਹੀਂ। ਸਵੇਰੇ ਅੱਜ ਮਾਲ ਟਾਈਮ ਵਿਖਾ ਦਿਓ ਚਾਰ ਵਜੇ ਜੇ, ਸਵੇਰੇ ਚਾਰ ਵਜੇ ਦੀਆਂ ਮਈਆਂ ਚੋਈਆਂ ਜੇ ਭਾਜੀ,
ਹਾਂ,
ਚਾਰ ਵਜੇ
ਕੋਈ ਟਾਈਮ ਨਹੀਂ, ਸਵੇਰੇ ਟਾਈਮੋ ਟਾਈਮ ਮਈਆਂ ਆਪ ਜਗਣਗੀਆਂ।
ਬਿਲਕੁਲ ਬਿਲਕੁਲ ਜੀ,
ਹਾਂਜੀ, ਆਪ ਜਗਣਗੀਆਂ ਮਈਆਂ ਭਾਜੀ।
ਕੱਦ ਬੜਾ ਝੋਟੀ ਦਾ ਨਾ ਜੱਗੀ।
ਵੇਖ ਲਓ ਦੂਜੇ ਪਾਸੇ ਮੈਂ ਨਹੀਂ ਦੀਦਾ ਦੇ।
ਹੂੰ ਹੂੰ ਹੂੰ,
ਇਹ ਜੇ ਅਸਲ ਹਰਿਆਣਾ, ਇੱਧਰ ਦੇਖੋ, ਇੱਧਰ
ਬਿਲਕੁਲ ਨਿੱਕਾ ਸਿੰਘ।
ਅਸਲ ਹਰਿਆਣੇ ਦੀ,
ਦੇਖੋ ਭਾਜੀ, ਆ ਦੇਖੋ ਕੱਟੀ ਬੂਥੀ, ਇੱਧਰ ਦੇਖੋ, ਬੰਦਾ ਦੀਦਾ ਦੂਜੇ ਪਾਸੇ ਵੇਖ ਲਓ,
ਠੀਕ ਆ ਫਿਰ। ਨਹੀਂ ਦਿੰਦਾ
ਅਸਲ ਹਰਿਆਣੇ ਦੀਆਂ ਚੀਜ਼ਾਂ
ਘੋੜੀ ਕਿ ਨਹੀਂ ਕੱਟੀ ਨਹੀਂ, ਘੋੜੀ ਆ ਵੇਖ ਲਓ ਪਿਓਰ ਦੋਂਦੀ।
ਝੋੜੇ, ਵਾਹ ਝੋੜੇ, ਵਾਹ ਵਾਹ।
ਇਹ ਰਾਜਾ ਵੇਖੋ, ਛਕੀ
ਪਾਲਣ ਨੇ ਕਮਾਲ ਕਰਤੀ ਕਿ ਨਹੀਂ?
ਪਾਲਣ ਵਾਲੇ ਕਮਾਲ ਕਰ।
ਬੂਥੀ ਬਾਥੀ ਵੇਖੋ ਕੱਟੀ ਦੀ।
ਪਾਲਣ ਨੇ ਕਮਾਲ ਕਰਤੀ ਆ
ਮੈਂ ਨਾ ਵੇਖੋ ਏਡੀ ਚੀਜ਼
ਬਾਕੀ ਬਰੀਡ ਵੱਲੋਂ ਕੋਈ ਸ਼ੱਕ ਨਹੀਂ ਏ।
ਬਰੀਡ।
ਪਾਲਣੀ ਭਾਜੀ ਕੋਈ ਨਿੱਕੀ ਜੀ ਗੱਲ ਆ।
ਦੋਂਦੀ ਕੱਟੀ ਦਾ ਛੇ ਫੁੱਟ ਦੇ ਲਾਗੇ ਕਰੀਬ ਕੱਦ।
ਬਿਲਕੁਲ ਬਿਲਕੁਲ,
ਬਸ ਓਏ, ਇੱਧਰ ਦੇਖੋ ਹੈ ਕਿ ਨਹੀਂ, ਇਹਦੇ ਤਾਂ ਭਾਜੀ ਹੈਗਾ ਕੁਝ
ਪਾਲਣ ਮੈਂ ਮੈਂ ਜੱਗੀ ਸਿਰਾਈ ਆ। ਨਹੀਂ, ਇਹਦੇ ਉੱਪਰ ਰੱਬ ਦਾ ਨਾਂ ਹੀ ਆ ਹੁਣ।
ਬਾ ਮਾਰਾ ਰੱਬ ਦਾ ਨਾਂ ਹੀ ਹੈ ਤੋਂ ਉੱਪਰ ਤੇ।
ਬਸ ਠੀਕ ਆ।
ਆ ਜਾ ਪੁੱਤ।
ਲੈ ਵੀ ਜੱਗੀ, ਫਿਰ ਬੋਲੀਏ ਫਿਰ ਮੁੱਲ ਦਾ।
ਮੁੱਲ ਤੇ ਫੋਨ ਤੇ ਕਰ
ਮੁੱਲ ਤੇ ਭਾਜੀ ਫੋਨ ਤੇ ਹੀ ਹੋਣੇ ਅੱਜ,
ਅੱਛਾ, ਸਾਰੀਆਂ ਨੇ?
ਕੁਝ ਮਈਆਂ ਦੇ ਕਰ ਦਾਂਗੇ ਤੇ ਕੁਝ ਫੋਨ ਤੇ ਹੀ ਹੋਣੇ ਆ।
ਸਾਰੀਆਂ ਮਈਆਂ ਦਾ ਮੁੱਲ
ਅੱਛਾ,
ਕੱਟੀ ਮੁੱਲ ਭਾਜੀ ਕੱਟੀ ਦਾ ਵੇਲ ਹੈ ਕੋਈ ਕਿ ਨਹੀਂ?
ਨਹੀਂ ਐਂਡ
ਬਸ ਦੋ ਤੋਂ ਅੰਦਰ ਬਾਹਰ ਦੇ ਦਾਂਗੇ ਕੱਟੀ, ਫੋਨ ਤੇ ਕਰ ਲੈ ਸੰਪਰਕ।
ਦੋ ਅੰਦਰ ਬਾਹਰ, ਬਸ ਠੀਕ ਹੈ।
ਪਰ ਜਿਹੜਾ ਕੱਟੀ ਲੈ ਗਿਆ ਨਾ ਭਾਜੀ, ਬਸ ਐਤਕੀ ਹੁਣ ਵੱਡੀ, ਇਹਦੋਂ ਵੱਡੀ ਕੀ ਹੋਣਾ ਵਾ ਹੁਣ ਤੇ ਕੱਦ ਚ ਕਹੀਏ ਕਿ ਇਹਦੋਂ ਵੱਡੀ, ਇਹ ਤਾਂ ਹੁਣ ਇਹਦੋਂ ਵੱਡੀ ਹੋ ਜੂਗੀ ਤੇ ਫੇਰ ਤੇ ਘੋੜੀ ਆ ਕੱਟੀ ਕਾਹਦੀ ਵੇਖ ਲਓ।
ਨਹੀਂ ਨਹੀਂ, ਇਦੋਂ ਇਦੋਂ ਵੱਡੀ ਲੋੜ ਹੈ ਹੀ ਨਾ ਨਾ।
ਅੱਜ ਇੱਕ ਗੱਲ ਹੋ ਰਿਹਾ, ਅਸੀਂ ਵੀਡੀਓ ਬਣਾਉਂਦੇ ਰੂਪ ਨਹੀਂ, ਵੀਡੀਓ ਬਣਾਉਂਦੇ ਰੂਪ
ਹਾਂ ਹਾਂ,
ਕੋਈ ਵੀਡੀਓ ਦਾ ਵੇਖ ਲਓ ਆਪਣਾ ਤੇ ਮਾਲ ਸਾਰਾ
ਨਹੀਂ, ਮਾਲ ਆਇਆ ਬੜਾ
ਨਹੀਂ ਬਿਲ ਬਿਲਕੁਲ
ਉਦਾਂ ਹੀ ਲਿਬੜਿਆ ਤਿਬੜਿਆ ਜੇ।
ਅੱਜ ਅਸੀਂ ਨਹੀਂ ਵੀਡੀਓ ਦੇ ਮੁਕਾਬਲੇ ਲੋਡ ਆਇਆ ਸਾਡੇ ਕੋਲ, ਮਾਲ
ਹਾਂ
ਇਹ ਤੇ ਲੋ
ਪਹੁੰਚ ਗਿਆ ਬਸ।
ਹਾਂ,
ਇਹ ਤੇ ਸਿਰਫ ਤੁਹਾਡੇ ਚੈਨਲ ਨੇ ਵਿਖਾਉਣੀਆਂ ਹੀ ਆ ਮੱਝਾਂ ਵੇਗੀਆਂ ਤੇ ਤਾਂ ਵੀ ਠੀਕ, ਜੇ ਕੋਈ ਰਹਿ ਗਈ ਤੇ ਵੀਡੀਓ ਫੇਰ ਦਿਹਾੜੀ ਤੱਕ ਆ ਜਾਊਗੀ ਨਵਾ ਧਵਾ ਕੇ।
ਫਿਰ ਕੋਈ ਚੱਕਰ ਹੀ ਕੋਈ ਨਹੀਂ, ਬਸ ਠੀਕ।
ਹਾਂਜੀ, ਕੋਈ ਚੱਕਰ ਨਹੀਂ ਆ।
ਲੈ,
ਮਾਲ ਪੈਸੇ ਲਾ ਕੇ ਲਿਆਂਦਾ ਵਾ, ਇਹ ਕਰਮਾਂ ਵਾਲੀਆਂ ਚੋਣ ਵਾਲੀਆਂ ਹਫਤਾ ਹਫਤਾ ਹੀ। ਦੇਖੋ ਭਾਜੀ ਅਠਾਰਾਂ ਕਿਲੋ ਭਾਜੀ ਦੁੱਧ ਜੇ ਝੋਟੀ ਦੂਜਾ ਸੂਆ,
ਅੱਛਾ, ਹੁਣ ਅਠਾਰਾਂ ਕਿਲੋ,
ਅਠਾਰਾਂ ਕਿਲੋ
ਅਠਾਰਾਂ ਕਿਲੋ ਕੰਡੇ ਵਾਲਾ ਕੰਡਾ ਵੀ ਰੱਖਿਆ, ਅਠਾਰਾਂ ਕਿਲੋ ਕੰਡੇ ਤੇ ਦੋ ਤਿੰਨ ਦਿਨ ਮੈਂ ਰਹਿ ਗਈ ਤੇ ਬਾਈ ਕਿਲੋ ਭਾਜੀ ਚੋ ਕੇ ਦਊਂਗਾ।
ਠੀਕ ਆ। ਮੈਂ ਬੜੀ ਵੱਡੀ ਇਹ ਵੀ ਚੋੜੀ।
ਭਾਜੀ, ਬਾਈ ਕਿਲੋ ਦੀ ਗਰੰਟੀ ਤੇ ਮੈਂ ਆਈ ਆ।
ਬਾਈ ਕਿਲੋ ਦੀ ਗਰੰਟੀ ਦੇਈ, ਅਠਾਰਾਂ ਕਿਲੋ ਤੇ ਬੂਰੀ ਕੱਟੀ ਜੇ ਭਾਜੀ ਮਗਰ ਤੇ
ਪੂਰੇ ਨਾਲ
ਆ ਆ ਖਾਓ,
ਕੱਟੀ ਵੇਖ ਲਓ, ਬੂਰੇ ਨਾਰਲੀ ਦੀ ਕੱਟੀ ਜੇ ਭਾਜੀ, ਦੇਖੋ ਮਗਰ
ਵਿਖਾ ਦੋ ਇੱਕ ਵਾਰੀ। ਹਾਂ,
ਆ ਵੇਖੋ।
ਕੱਟੀ ਜਿਆਦੀ ਅਫਲਾ ਤੋਂ ਆਈ, ਦੇਖੋ ਕੱਟੀ ਬਾਹਲੀ ਟੌਪ ਕੁਆਲਿਟੀ ਦੀ ਕੱਟੀ ਭਾਜੀ, ਦੇਖੋ
ਹਾਂ, ਕੱਟੀ ਵਿੱਚ ਬਹੁਤ ਸੋਹਣੀ ਆਈ ਆ।
ਆਹ ਕੀ ਵੇ ਚੀਜ਼ਾਂ
ਇੱਧਰ ਦੇਖੋ ਕੱਟੀ।
ਮੈਂ ਨਾ ਬਹੁਤ ਸੋਹਣੀ।
ਤੇ ਆਹ ਪਹਿਲੇ ਨੰਬਰ ਵਾਲੀ ਦੀ ਕੱਟੀ ਜੇ, ਦੇਖੋ
ਆਹ ਪਹਿਲੇ ਨੰਬਰ ਵਾਲੀ ਸੰਦੀਪਾ ਮੋਦੀ ਦਾ
ਅੱਛਾ, ਪਹਿਲੇ ਨੰਬਰ ਵਾਲੇ ਨਹੀਂ।
ਇੱਧਰ ਦੇਖੋ ਮੋਦੀ, ਇੱਧਰ ਕੱਟੀਆਂ ਦੇਖੋ ਕੀ
ਕੱਟੀਆਂ ਦਾ ਲੱਗਣ ਡਿਆ
ਹਾਂ, ਮੈਂ ਨਾ ਐਂਡ ਐਂਡ ਹਾਂ,
ਚੀਜ਼ਾਂ ਮਈਆਂ ਦੀਆਂ। ਆਹ ਪਹਿਲਣ ਦੀ ਕੱਟੀ ਜੇ, ਆਹ ਬੂਰੀ ਦੂਜੇ ਨੰਬਰ ਵਾਲੀ ਦੀ ਜੇ, ਅਠਾਰਾਂ ਕਿਲੋ ਭਾਜੀ ਕੰਡੇ ਵਾਲਾ, ਕੰਡੇ ਵਾਲਾ ਦੁੱਧ ਤੇ ਬਾਈ ਕਿਲੋ ਚੋ ਕੇ ਦਊਂ ਦਿਹਾੜੀ ਨੂੰ।
ਠੀਕ ਆ। ਅਠਾਰਾਂ ਕਿਲੋ ਕੱਢੋ ਫਿਰ। ਲਓ ਜੀ, ਵੇਖੋ ਪੂਰੀ ਵੱਡੀ ਮੈਂ ਪੂਰੀ ਡਬਲ।
ਨਹੀਂ ਭਾਜੀ ਕਦੇ ਮੋਟਰ ਚੱਲਦੀ ਆ ਵੇ, ਇਹ ਤੇ ਬਸ ਗੱਲਾਂ ਗੁੱਲਾਂ ਕਰਦੇ ਚੋਈਆਂ ਜਾਂਦੀਆਂ ਜੀ, ਬਸ ਗੱਲਾਂ ਗੁੱਲਾਂ ਕਰਦੇ ਦੋਵਾਂ ਦੋਵਾਂ ਚੌਹਾਂ ਚੌਹਾਂ ਮਿੰਟਾਂ ਜੀ।
ਹਾਂ ਹਾਂ, ਬਸ ਆ ਗਏ ਆ ਜੀ ਜੱਗੀ ਐਂਡ ਹੀ ਯਾਰ, ਅੱਜ ਫਿਰ ਪਤਾ ਨੀ ਕਿੱਥੋਂ ਕੱਢ ਕੇ ਲਿਆਂਦੇ ਬੰਬ।
ਮਾਲ ਤੇ ਮਹਾਰਾਜ ਇਹੋ ਜਿਹੇ ਸੱਜਣ ਆ ਨਾ
ਭਾਜੀ, ਜਿਆਦੀ ਕੁਆਲਿਟੀ ਵਾਲੀ ਆਂਦੀ ਕੋਈ ਨਹੀਂ, ਬੋਲਣ ਨੂੰ ਜੀ ਨਹੀਂ ਕਰਦਾ।
ਹਾਂ,
ਕਿ ਬਸ ਆਂਦੇ ਜੱਗੀ ਮਈਆਂ ਹੀ ਤੈਨੂੰ ਦੇਣੀਆਂ, ਬਸ ਤੇਰਾ ਹੀ ਆਂਦੇ ਨਾਂ ਬਣਾਉਣਾ ਵੀਡੀਓ ਤੇ, ਬਸ ਮਾਲ ਇਹੋ ਜਿਹੇ ਸੱਜਣ ਜੇ ਆਪਣੇ ਕੋਲ।
ਅੱਛਾ, ਨਹੀਂ ਫਿਰ ਨਹੀਂ, ਠੀਕ ਹੈ ਫਿਰ ਜੱਗੀ,
ਸੱਜਣ ਵੀ ਕਾਹਦੇ ਭਰਾ ਹੀ
ਸਿਰਾ ਹੀ ਸਿਰਾ ਹੀ।
ਵੇਖੋ ਮੈਂ ਭਾਜੀ
ਹਾਂ, ਠੀਕ ਹੈ ਫਿਰ।
ਹੈ ਕਿ ਨਹੀਂ, ਮੈਂ ਬੋਲਦੀ ਜੇ ਮੂੰਹ, ਕੋਈ ਹਾਰ ਨਹੀਂ, ਕੋਈ ਸ਼ਿੰਗਾਰ ਨਹੀਂ, ਕੋਈ ਤੇਲ ਨਹੀਂ
ਮੈਂ ਨਾ ਐਂਡ
ਐ
ਜੇ, ਲਾਲ
ਓਏ ਓਏ
ਰੇਲ ਗੱਡੀ ਦੇ ਇੰਜਣ ਜਿੰਨੀ ਲੰਮੀ
ਗੋਦੀਆਂ 'ਚ ਵੇਖੋ ਦਿਖਣੇ ਜੇ ਮਈਆਂ।
ਹੈ ਨਹੀਂ ਫਿਰ ਜੱਗੀ ਫਿਰ ਇਹੋ ਜਿਹੇ ਮਈਆਂ ਨੇ ਪੂਰੇ ਰਕਮਾਂ ਲੱਗਦੀਆਂ ਫਿਰ।
ਮੈਂ ਰਕਮਾਂ ਲਾ ਕੇ ਲਿਆਂਦੀਆਂ ਵਾ ਤੇ ਮਈਆਂ ਦੁੱਧ ਵਾਲੀਆਂ ਰਕਮਾਂ ਲਾ ਕੇ ਲਿਆਂਦੀਆਂ ਭਾਜੀ।
ਹਾਂ, ਰਕਮਾਂ ਲੱਗਦੀਆਂ। ਹਾਂ, ਬਸ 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 ਬਸ।
ਲਾ ਕੇ ਜਾਂਦੀਆਂ, ਲਾ ਕੇ ਵਿਕਦੀਆਂ
ਬਸ ਜਿਹੜੇ ਜਿਹੜੇ ਵੀਰ ਨੇ ਦਿਲ ਕੱਢਣੇ ਆ ਉਹਦੇ ਜਿੰਨਾ ਲੈਣੀਆਂ ਬੰਦੇ ਆ ਗਏ ਮਿੰਟੋ ਮਿੰਟੀ ਮਈਆਂ ਵੇਖ ਕੇ ਰੂਹ ਖੁਸ਼ ਹੁੰਦੀ ਕਿ ਨਹੀਂ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਫਿਰ।
ਇਹ। ਸੰਦੀਪਾ ਚੋਣ ਮੈਂ ਨੂੰ ਹੋ ਗਿਆ ਡੰਡੇ ਵਰਗੀ ਤੇਰੇ ਵਰਗੀ।
ਅੱਛਾ,
ਮੈਂ ਭਾਜੀ ਬਾਈ ਕਿਲੋ ਚੋ ਕੇ ਦਊਂਗਾ ਦਿਹਾੜੀ ਨੂੰ, ਬਾਈ ਕਿਲੋ ਅਠਾਰਾਂ ਕਿਲੋ ਹੋਣਾ ਹਾਜ਼ਰ, ਤੇ ਹਜੇ ਮੈਲੇ ਮੂਲੇ ਤੇ ਨਹੀਂ ਜੀ ਆਈਆਂ ਮਈਆਂ,
ਪੰਜਾਂ ਤੋਂ ਛੇਆਂ ਮਿੰਟਾਂ 'ਚ ਮੈਂ ਤੇਰੀ ਉਹਦੇ ਲਈ ਮੈਂ ਦੁੱਧ ਹੋਈ।
ਠੀਕ ਆ।
ਕੋਈ ਟਾਈਮ ਨਹੀਂ ਜੇ ਲੱਗਾ। ਚਾਰ ਵਜੇ ਦੀ ਸਵੇਰੇ ਚਵਾਈ ਜੇ, ਚਾਰ ਹੀ ਵੱਜ ਗਏ ਜੇ। ਤੇ ਇਹਨਾਂ ਮਈਆਂ ਨੂੰ ਟਾਈਮ ਲੱਗ ਗਿਆ ਨਾ ਤੇ ਇਹਨਾਂ ਨੇ ਮੈਨੂੰ ਪਤਾ ਦਿਹਾੜੀ ਮੇਰੇ ਕੋਲ
ਮੈਂ ਵਿਖਾਇਆ ਸੰਦੀਪਾ ਚਾਰ ਵੱਜ ਕੇ
ਤੇਰਾਂ ਮਿੰਟ, ਠੀਕ ਆ, ਬਿਲਕੁਲ
ਮੁੜ ਕੇ ਸੜ ਜਾਣੀਆਂ ਵਾ, ਕਿਉਂਕਿ ਜਿਹੜੀ ਮੈਂ ਥੱਲੇ ਦੁੱਧ ਆ ਅੱਜ ਟਾਈਮ ਲਾ ਕੇ ਵੀਡੀਓ ਬਣਾ ਦਾਂਗੇ, ਕੱਲ ਨੂੰ ਗਾਹਕ ਨੂੰ ਨਹੀਂ ਚਵਾਈਆਂ ਜਾਣੀਆਂ।
ਠੀਕ ਆ, ਬਿਲਕੁਲ
ਟਾਈਮ ਵਾਲੀ ਮੈਂ ਨੂੰ ਟਾਈਮ ਕੋਈ ਨਹੀਂ, ਦੁੱਧ ਵਾਲੀ ਨੂੰ ਬਸ ਫੋਨ ਤੇ ਦੋ ਤੇ ਬਸ ਦੋ ਦੇ ਵਿੱਚ
ਥੱਲੇ,
ਇਹ ਇਹ ਦੋ ਦੇ ਥੋੜਾ ਹੀ ਫਰਕ ਪੈਣਾ,
ਵਿਚਾਰੇ।
ਬਸ ਠੀਕ ਆ।
ਜ਼ਿਆਦਾ ਨਹੀਂ।
ਹਾਂ ਦੂਜਾ ਬਸ ਦੋ ਦੀ ਮੈਂ ਦੇਣੀ ਆ ਕਿ ਗੱਲ ਕਾਦੀ ਮਾਨਤਾ ਨਹੀਂ ਹੋਣੇ ਆ।
ਚਲੋ ਨਹੀਂ, ਬਸ ਗੱਲ ਮੁੱਕੀ ਆ।
ਹਾਂਜੀ ਇੱਧਰ ਦੇਖੋ
ਇਹ ਸ਼ੋਰ ਛੱਪਾ ਹੀ ਕਰਨਾ।
ਚਲੋ
ਭਾਈ ਅਠਾਰਾਂ ਕਿਲੋ ਦੁੱਧ, ਹਾਜ਼ਰ ਅਠਾਰਾਂ ਕਿਲੋ ਹਾਜ਼ਰ ਕੰਡੇ ਵਾਲਾ।
ਇਹਦੇ ਹਰ ਵਾਹ ਜੀ, ਇਹ ਲੇਵਾ ਵਿਖਾ ਕੇ ਕਿੱਡਾ ਪਿੱਛੋਂ ਕਿਹੜਾ ਫੁੱਟ ਜੋੜਾ।
ਇੱਕ ਗੱਲ ਹੋਰ ਜੇ ਭਾਜੀ ਵੇਖ ਲਓ, ਮੈਂ ਕੋਈ ਥਣੀ ਨਹੀਂ ਜੀ ਆਈ, ਚਾਰ ਵੱਜ ਗਏ ਜੇ, ਸ਼ਾਮਾਂ ਪੈ ਗਈਆਂ ਜੀ, ਕੋਈ ਮੈਂ ਵੇਲੋ ਡੋਕੇ ਦੇ ਵਿੱਚ ਨਹੀਂ ਆਈ
ਹਾਂ ਹਾਂ, ਨਹੀਂ ਹਾਂ ਨਹੀਂ ਠੀਕ ਨਹੀਂ ਜੱਗਿਆ ਦੇ ਵੱਡੀਆਂ ਮਈਆਂ ਦੁੱਧ ਵਾਲੀਆਂ ਹੁੰਦੀਆਂ।
ਹੈ ਗਈ ਝੋਟੀਆਂ। ਦੂਜਾ ਸੂਆ ਕੱਟਾ ਮਗਰ ਜੇ ਭਾਜੀ।
ਇਹ ਇਹ ਵੀ ਦੋ ਰੋਕ ਲੈ।
ਪਰ ਕੱਲ ਜਦੋਂ ਮੈਂ ਭਾਜੀ ਉੱਥੋਂ ਆਈ ਨਾ, ਇੱਥੇ ਵੱਖੀ ਕੱਲ ਹਾਥੀ ਪਿਟਾ ਆ ਮੈਂ ਨੇ ਕੋਈ ਆ ਵੇਲੋ ਵੰਡ ਵੰਡ, ਹਜੇ ਮਈਆਂ ਨੇ ਨਾ ਦਾਣਾ ਚੁੱਕਿਆ ਨਹੀਂ ਆਣ ਕੇ ਬਗਾਨੇ ਥਾਂ।
ਹਾਂ ਨਹੀਂ ਕਰ ਦੋ ਉੱਪਰ।
ਹਾਂਜੀ, ਤੇ ਜਿੱਦਾਂ ਹੀ ਮਾਲ ਆਇਆ ਵਾ, ਸਿਰਫ ਝੱਬੂ ਹੀ ਚੇਂਜ ਕੀਤੇ ਜੇ, ਉਦਾਂ ਹੀ ਲਿਬੜੀਆਂ ਤਿਬੜੀਆਂ ਵੇਲੋ, ਹਜੇ ਕੋਈ ਹਾਰ ਸ਼ਿੰਗਾਰ ਨਹੀਂ ਜੇ ਹੋਰ ਕੀਤਾ।
ਵਾਹ ਠੀਕ ਆ,
ਲੱਗਦਾ ਮਾਸਾ ਤੇਲ ਨਹੀਂ ਛੋਇਆ ਮਈਆਂ ਨੂੰ ਕਿੱਦਾਂ।
ਆਹ ਵੇਖੋ ਮੈਂ ਭਾਜੀ
ਨਹੀਂ ਠੀਕ ਆ। ਵਾਹ, ਬ੍ਰਾਂਡ ਬ੍ਰਾਂਡ ਪੂਰੇ।
ਆ ਬ੍ਰਾਂਡ ਵਿਖਾ ਕੀ ਚੀਜ਼ ਹੈ।
ਬਾਈ ਕਿਲੋ ਦੁੱਧ ਨਾ ਮੈਂ ਕੱਢੇ ਅਗਲੇ ਦੇ ਘਰ ਜਾ ਕੇ, ਤੇ ਪੰਦਰਾਂ ਦਿਨਾਂ ਤੱਕ ਮੈਂ ਆਪਾਂ ਉਦਾਂ ਲੈ ਆਵਾਂਗੇ ਵਾਪਸ ਭਾਜੀ।
ਨਹੀਂ ਠੀਕ ਆ, ਤੁਰਿਆ ਨਹੀਂ ਜਾਂਦਾ ਮਈਆਂ ਕੋਲੋਂ ਜਿਹੜੇ ਹਿਸਾਬ ਨਾਲ ਲੇਵੇ ਆ।
ਮੈਂ ਅਜੇ ਤੇ ਮਈਆਂ ਭਾਜੀ ਕੋਈ ਟਾਈਮ ਨਹੀਂ ਲੱਗਾ ਮਈਆਂ ਨੂੰ,
ਆ ਡੰਗ ਸੰਦੀਪ ਆ ਵਾਰ ਵਾਰ ਇਹ ਗੱਲ ਆਨੇ ਆ, ਮੈਂ ਨੂੰ ਟਾਈਮ ਲੱਗਾ ਹੋਏ ਮੈਂ ਥਣੀ ਆਉਂਦੀ ਆ, ਇੱਕ
ਹਾਂ ਬਿਲਕੁਲ ਬਿਲਕੁਲ।
ਇੱਕ ਘੰਟੇ ਦਾ ਟਾਈਮ ਨਹੀਂ।
ਮਾਸਾ ਦੋਨੋਂ ਨਹੀਂ ਮਾਰਦਾ।
ਜੇ ਚਵਾਈ ਚਾਰ ਵਜੇ ਦੀ ਸਵੇਰੇ ਹੋਈ ਜੇ ਤੇ ਹੁਣ ਚਾਰ ਹੀ ਵੱਜ ਗਏ ਜੇ।
ਹਾਂ ਚਾਰ ਹੀ ਵੱਜ ਗਏ ਆ ਬਸ
ਹਾਂ, ਤੇ ਹੁਣ ਕੋਈ ਮਈਆਂ ਸਾਫ਼ ਕਰਕੇ ਤੇ ਅਗਲੇ ਘਰ ਜਦੋਂ ਮਰਜ਼ੀ ਮੇਰੇ ਘਰ ਚਾਰ ਵਾਰੀ ਭਾਵੇਂ ਚੋਂਦਾ ਰਹੇ ਕੋਈ ਮਈਆਂ ਆ।
ਬਸ ਠੀਕ ਆ।
ਅਸਲ ਮਈਆਂ ਦੀ ਅਸਲ ਬਾਤ ਜਿਨ੍ਹਾਂ ਨੂੰ ਆਂਦੇ ਆ।
ਅਸਲ ਅਸਲ ਪੀਸ ਆ, ਅਸਲ ਅਸਲ।
ਹਾਂਜੀ, ਵੇਖੋ ਨੱਚਦੀਆਂ ਕਿ ਨਹੀਂ ਹਿਸਾਰ ਦੀਆਂ ਭਾਜੀ ਮਈਆਂ, ਅਸਲ ਹਰਿਆਣੇ ਦੀਆਂ।
ਜੱਗੀ ਇਲਾਕਾ ਦੱਸ ਦਈਏ ਕਿਹੜੇ ਇਲਾਕੇ ਤੋਂ ਆਈਆਂ ਫਿਰ? ਹਿਸਾਰ ਦੀਆਂ। ਬਸ ਠੀਕ, ਅਸਲ ਲੱਗਦੀਆਂ ਅਸਲ ਹਰਿਆਣੇ ਦੀਆਂ।
ਵੇਲੋ ਜਿੱਦਾਂ ਮਾਲ ਆਇਆ ਉਦਾਂ ਹੀ ਵੇਲੋ ਲਿਬੜੀਆਂ ਤੇ ਬੜੀਆਂ ਜੇ, ਝੱਬੂ ਵੀ ਚਿੱਟੇ ਉੱਥੋਂ ਦੇ ਪਏ ਹੋਣੇ ਆਵੇ, ਸਾਰੇ ਲਾ ਕੇ ਉਦਾਂ ਹੀ ਰੱਖੇ ਜੇ ਭਾਜੀ।
ਬਿਲਕੁਲ ਅਸਲ ਅਸਲ ਪੀਸ ਆ। ਠੀਕ ਹੈ ਚਲੋ ਇਹ ਵੀ ਫਿਰ
ਵੱਡੀ ਵੱਡੀ ਝੋਟੀ ਜੇ ਭਾਜੀ ਵੇਖ ਲਓ, ਬਸ ਦੋ ਦੀ ਭਾਜੀ, ਬਸ ਦੋ ਦੇ ਅੰਦਰ ਵਾ ਦੁੱਧ ਜਿੰਨਾ ਜਿੰਨਾ ਦੱਸਿਆ, ਭਾਵੇਂ ਕੋਈ ਚਾਰ ਚਾਰ ਟਾਈਮ ਚੋ ਕੇ ਤਸੱਲੀ ਕਰਕੇ।
ਜੱਗੀ ਫਿਰ ਇਹ ਵੀ ਉਹਨੇ ਦੀ, ਇਹ ਵੀ ਦੋ ਦੀ। ਬਸ ਠੀਕ ਆ,
ਹਾਂਜੀ, ਪਰ ਅਜੇ ਕੋਈ ਟਾਈਮ ਨਹੀਂ, ਬਸ ਸਿਰਫ ਟਾਈਮੋ ਟਾਈਮ ਤੇ ਵੀਡੀਓ ਜੇ।
ਟਾਈਮੋ ਟਾਈਮ।
ਇਹ ਟਾਈਮ ਲਾ ਕੇ ਮਈਆਂ ਨੂੰ ਫਿਰ ਤੁਰਿਆ ਨਾ ਜਾਊਗਾ ਚੱਡੇ ਲੈ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇੱਧਰ ਦੇਖੋ ਭਾਜੀ ਦੂਜਾ ਸੂਆ, ਛੇ ਦੰਦ ਪਿਓਰ ਦੂਜਾ ਸੂਆ ਭਾਜੀ।
ਵਾਹ ਜੀ, ਇਹ ਪੂਰੀ ਵੱਡੀ ਝੋਟੀ, ਦੂਜਾ ਸੂਆ
ਇੱਧਰ ਦੇਖੋ ਕੱਟੀ, ਵੇਖੋ ਕੱਟੀ ਕੁਆਲਿਟੀ ਵੇਖੋ ਕੱਟੀ
ਤੇ ਸੰਦੀਪ ਆ ਸਿੰਘ ਦੀ ਕੁਆਲਿਟੀ,
ਹੈ।
ਦੀ। ਹਾਂ,
ਸਿੰਘ ਦੀ ਕੁਆਲਿਟੀ ਵਿਖਾ ਦੇ।
ਸਿੰਘ ਸਿੰਘ ਹੈ ਨਾ,
ਇੱਧਰ ਦੇਖੋ ਕੱਟੀ ਭਾਜੀ, ਇੱਧਰ ਦੇਖੋ ਕੱਟੀ,
ਆ ਆ ਸਿੰਘ ਦਾ ਆ।
ਆ ਸਿੰਘ ਦੀ
ਛੇ ਦੰਦ ਦੀ ਜੇ ਭਾਜੀ ਅਜੇ ਪਿਓਰ ਛਿੱਗੀ।
ਅੱਛਾ
ਸਿੰਘ ਤੇ ਵੀ ਮੂੰਹ ਠਾ ਕਰਕੇ ਖਾ
ਹਾਂਜੀ, ਇੱਧਰ ਦੇਖੋ, ਤੇ ਤੀਜਾ ਦਿਨ ਸੂਈ ਨੂੰ ਜੇ ਅਜੇ ਬੌਲੇ ਦੇ ਭਾਜੀ।
ਵਿਖਾ ਸਿੰਘ,
ਇੱਧਰ ਦੇਖੋ ਰੀਜਨਲ ਆ,
ਲੈ
ਰੁਪਈਆ ਨਹੀਂ ਮੰਗਦਾ ਸਿੰਘ ਨੂੰ।
ਅਸਲ ਕੁਆਲਿਟੀ ਕਿ ਨਹੀਂ?
ਅਸਲ ਅਸਲ ਪੀਸ।
ਤੇ ਲੰਮੀ ਲੰਮੀ ਬੇਲ ਦੀ ਵੇਖੋ
ਇਹ ਇਧਰ
ਚਲੋ
ਕੱਟੀ ਕਿੱਡੀ ਆ।
ਆ ਵਿਖਾ ਕੀ ਚੀਜ਼ ਲੱਗੀ ਹੈ,
ਮੈਂ ਨਾ ਜ਼ਬਰਦਸਤ ਸਿੰਗਲ ਹੱਡੀ।
ਇਹ ਭਾਜੀ ਬੌਲੇ ਤੋਂ ਖਾਲੀ ਹੋਈ ਜੇ ਹਜੇ।
ਅੱਛਾ
ਹਾਂਜੀ, ਨਾੜੂ ਨਾਲ ਜੇ ਬੌਲੇ ਤੋਂ ਖਾਲੀ ਹੋਈ ਜੇ।
ਇਹ ਬਿਲਕੁਲ ਬੋਲੇ ਤੋਂ ਖਾਲੀ ਹੋਈ ਹੈ।
ਵੇਖੋ ਕੱਟੀ ਬੇਲ ਵੇਖੋ ਲੰਮੀ,
ਤੋਰ ਹੋਏਗਾ ਝੋਟੀਆਂ ਦੀ ਹਨਾ।
ਸੰਦੀਪਾ ਤੋਰਾ ਤਾਰਾ ਚੈੱਕ ਕਰਾ ਦੇ ਮਈਆਂ ਦਾ ਕੀ ਬ੍ਰਾਂਡ ਆ,
ਬਸ ਬਸ ਬਸ।
ਤੇ ਰੋਕ ਰੋਕ ਦਾ ਹੀ ਭਾਜੀ ਥਣ ਕੱਢਦੀਆਂ ਜੀ।
ਦੇਖੀ ਹੁਣ ਕਿੰਨਾ ਬੋਲਾ, ਹੁਣ ਬੋਲਾ ਕਿੰਨਾ?
ਹਾਂਜੀ, ਤੇਰਾਂ ਕਿਲੋ ਭਾਜੀ।
ਤੇਰਾਂ ਕਿਲੋ ਪੱਕਾ।
ਇਹ ਪੰਦਰਾਂ ਪਲੱਸ ਵਾਲੀਆਂ ਵਾ ਮਈਆਂ, ਇਹ ਜਿਹੜੀਆਂ ਨਾ ਹੁਣ ਗਾੜੀ ਆ ਗਈਆਂ ਪੰਦਰਾਂ ਪਲੱਸ ਵਾਲੀਆਂ, ਤੇਰਾਂ ਕਿਲੋ ਬੋਲਾ ਤੇ ਦੂਜਾ ਸੂਆ ਛਿੱਗੀ ਦੰਦੀ।
ਸੁੰਬਾਈ ਥਾਣਾ ਸੁੰਬਾਈ ਹੈ, ਤੇਰਾਂ ਕਿਲੋ ਬੋਲਾ। ਬਸ ਠੀਕ ਹੈ, ਸੁੰਬਾ ਥਾਣਾ।
ਤੇ ਥਣ ਥੁਣ ਵੇਖੋ ਕਿੱਦਾਂ ਦਾ ਰੋਕ ਰੋਕ ਦਾ ਲੱਗਾ, ਤੇ ਕੱਦ ਕਾਠ ਵੇਖ ਲਓ, ਵੱਡੀਆਂ ਝੋਟੀਆਂ ਜੇ, ਕੋਈ ਛੋਟੀਆਂ ਨਾ ਸਮਝੇ।
ਬਿਲਕੁਲ ਬਿਲਕੁਲ ਜੀ। ਹਾਂ ਨਹੀਂ ਬਹੁਤ ਬਹੁਤ ਵੱਡੀਆਂ ਝੋਟੀਆਂ, ਬ੍ਰਾਂਡ ਪੀਸ ਬ੍ਰਾਂਡ।
ਬ੍ਰਾਂਡ ਆ ਇਹ ਰੇਤਾ ਤੇ ਲੜਦੀਆਂ ਆਈਆਂ ਮਈਆਂ।
ਬਸ ਬਸ ਬਸ।
ਵੇਖ ਲਓ ਕਿੱਦਾਂ ਲਿਬੜਿਆ ਤਿਬੜਿਆ, ਉੱਥੋਂ ਕੋਈ ਹਾਰ ਸ਼ਿੰਗਾਰ ਨਹੀਂ ਹੋਇਆ।
ਨਹੀਂ ਠੀਕ ਆ
ਤੁਹਾਨੂੰ ਪਤਾ ਉਧਰ ਮਾਲ ਏਦਾਂ ਹੀ ਲਿਬੜਿਆ ਤਿਬੜਿਆ ਹੀ ਆਉਂਦਾ ਜੇ।
ਬਸ।
ਤੇ ਹਜੇ ਮਈਆਂ ਕਾਰ
ਜੱਗੀ ਫਿਰ ਇਹਦਾ ਇਹਦਾ ਮੁੱਲ
ਮੈਂ ਤੇ ਭਾਜੀ ਇਹ ਵੀ ਦੋ ਦੋ ਲੱਖ ਵਾਲਾ ਹੀ ਆ, ਮਾਲ ਤੇ ਸਾਰਾ ਹੀ ਸੁਥਰਾ ਵਾ।
ਹਾਂ,
ਬਸ ਜੈਸ ਤੇ ਨੋ ਜਿਹੜੀ ਨਾ ਛੋੜ ਹੀ ਕਰਨੀ ਇੱਕ ਲੱਖ ਪਚਵੰਜਾ ਹਜ਼ਾਰ ਦੀ ਮੈਂ ਦੇਣੀ ਆ।
ਇੱਕ ਲੱਖ ਪਚਵੰਜਾ ਦੇਣੀ ਬਸ,
ਦੂਜਾ ਸੂਆ ਝੋਟੀ ਜੇ ਚੋਣ ਲੱਗੀ ਕਿਤੇ ਉਹ ਨਜ਼ਾਰੇ ਆਉਂਦੇ ਨੀ। ਇੱਧਰ ਦੇਖੋ,
ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਤਰਵੰਜਾ ਦੀ ਮਹੀਂ ਦੇਣੀ ਆ।
ਇੱਕ ਲੱਖ ਦੇਣੀ ਹੈ।
ਬਸ ਦੇਣੀ ਤੇ ਨਾੜੂ ਨਾਲ ਜੇ ਕੱਟੀ ਮਗਰ ਜੇ ਤੀਜਾ ਦੇਣ ਜੇ ਸੂਈ ਨੂੰ, ਦੂਜਾ ਸੂਆ ਛਿੱਗੀ।
ਚਲੋ ਬਸ ਠੀਕ ਹੈ, ਚਲੋ
ਬੱਚੇ ਵਿਖਾ
ਹਾਂਜੀ ਬੱਚੇ ਇੱਧਰ ਦੇਖੋ ਭਾਜੀ, ਦੂਜਾ ਸੂਆ ਬੌਲੇ ਤੋਂ ਇਕੱਠੀਆਂ ਸੂਈਆਂ ਭਾਜੀ ਤਿੰਨਾਂ ਤਿੰਨਾਂ ਦਿਨਾਂ ਦੀਆਂ।
ਇਹ ਵੀ ਦੂਜਾ ਸੂਆ। ਵਾਹ ਜੀ ਵਾਹ, ਆਇਓ ਹਾਂ ਕਰ ਬੋਲੇ ਤੋਂ
ਇੱਧਰ ਦੇਖੋ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ, ਟਾਈਮੋ ਟਾਈਮ ਦੀ ਵੀਡੀਓ ਜੀ।
ਟਾਈਮੋ ਟਾਈਮ।
ਹਾਂਜੀ, ਤੇ ਸਿੰਘ ਕੁਆਲਿਟੀ ਵਿਖਾਓ, ਨਿੱਕੀ ਨਿੱਕੀ ਲੱਗੀ।
ਇਹ ਮੇਰੇ ਕੋਲ ਜੱਗੀ ਦੁੱਧ ਕਿੰਨਾ?
ਬਾਰਾਂ ਤੋਂ ਤੇਰਾਂ ਕਿਲੋ ਬੌਲੇ ਹਜੇ ਇਹ ਖਾਲੀ ਹੋਈਆਂ ਭਾਜੀ ਦੋਵੇਂ ਹੀ।
ਬਾਰਾਂ ਤੇਰਾਂ ਕਿਲੋ ਬੋਲਾ ਹੀ ਆ। ਲਓ ਜੀ, ਇਹ ਵੀ ਦੇਖੋ।
ਇੱਧਰ ਦੇਖੋ, ਆਪ ਅੱਜ ਤਾਂ ਆਪ ਘਰ ਘਰ ਲਾਏ ਸਿੰਘ।
ਹਾਂ ਹਾਂ, ਆਪ ਆਪ ਹੀ ਘੱਟ ਘੱਟ ਲੱਗੇ।
ਹਾਂ, ਇਹ ਆਪ ਲਾਏ ਘਰ ਘਰ ਇਹਨਾਂ ਸਿੰਘ।
ਬਿਲਕੁਲ ਬਿਲਕੁਲ।
ਕੁਆਲਿਟੀ ਸੰਦੀਪ ਭਾਜੀ
ਬਸ ਕੱਟੀ ਮਗਰ
ਕੱਟੀ ਮਗਰ ਭਾਜੀ,
ਇਹ ਸੰਦੀਪ ਭਾਜੀ ਫੇਰ ਆਨੇ ਲੋਕਾਂ ਦਾ ਵਾਰ ਵਾਰ ਨੇ ਡੰਗ ਦੀ ਵੀਡੀਓ ਜੇ ਮਈਆਂ ਦੀ।
ਚੱਲਣ ਦੋ ਜਰਾ। ਨਹੀਂ,
ਇਹ ਮਈਆਂ ਨੂੰ ਟਾਈਮ ਲੱਗਾ ਆ, ਪਾਟਣਾ ਪਾਟਣਾ ਖਊਗਾ
ਟਾਈਮੋ ਟਾਈਮ ਦੀ ਚਾਰ ਤੋਂ ਚਾਰ ਦੀ।
ਹਾਂ
ਮਈਆਂ ਦਾ, ਇਹ ਗੱਲ ਅਸੀਂ ਵਾਅਦੇ ਨਾਲ।
ਹਾਂਜੀ, ਇਹ ਤੇ ਟਾਈਮ ਲੱਗ ਗਿਆ ਮਈਆਂ ਨੂੰ ਤੇ ਫਿਰ ਮਈਆਂ ਕੋ ਤੁਰ ਹੋਣਾ ਹੋਣਾ ਔਖਾ ਹੋ ਜਾਣਾ ਜੀ।
ਬਿਲਕੁਲ, ਔਖਾ ਔਖਾ ਬਨੇ।
ਇਹ ਸਿਰਫ ਮਈਆਂ ਆਈਆਂ ਕੱਲ, ਤੁਹਾਡੇ ਚੈਨਲ ਤੇ ਆਪਾਂ ਵਿਖਾਉਣ ਹੀ ਡਏ ਆ ਕਿ ਮਈਆਂ ਆਈਆਂ ਵਾ।
ਹਾਂ ਬਸ ਬਸ ਆਈਆਂ ਵਾ, ਨਵਾਂ ਲੋਡ ਆ ਗਿਆ।
ਲੈਣੀਆਂ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਆਪੇ ਮੰਗਾ ਲੈਣੀਆਂ।
ਹਾਂ ਇਹ ਵੀ ਟੌਪ, ਬਸ ਚੌਪ ਸਮਾਂ ਬਿਲਕੁਲ ਪੋਲਾ।
ਹਾਂਜੀ, ਕੁਆਲਿਟੀ ਵੇਖੋ ਮੈਂ ਦੀ ਭਾਜੀ, ਮੈਂ ਨਾ ਇੱਕ ਨੰਬਰ ਦੀਆਂ ਚਵਾਈਆਂ ਲੱਗੀਆਂ ਤੇ
ਬਸ ਠੀਕ ਹੈ ਫਿਰ, ਚੱਲਣ ਦੇ ਅੱਜ ਕਰਾਂਗੇ।
ਕੱਟੀ ਵੇਖੋ ਕਿੱਡੀ ਬਰੀਕ ਬਰੂਕ ਸਿੰਘ ਕੁਆਲਿਟੀ।
ਹਾਂ ਹਾਂਜੀ ਬਾਜੀ, ਫਿਰ ਜੱਗੀ ਸਾਹਿਬ
ਇਹ ਵੀ ਭਾਜੀ ਸੇਮ ਇੱਕ ਪਚਵੰਜਾ ਦੀ, ਇੱਕ ਪਚਵੰਜਾ ਦੀ ਇਹ, ਇੱਕ ਪਚਵੰਜਾ ਦੀ ਇਹ ਤੇ ਦੋ ਹਜ਼ਾਰ ਛੋੜ ਇਹਦੀ ਵੀ।
ਇਹ ਵੀ ਇੱਕ ਪਚਵੰਜਾ ਦੀ। ਠੀਕ ਆ, ਬਿਲਕੁਲ।
ਹਾਂਜੀ, ਇੱਕ ਲੱਖ। ਇੱਧਰ ਦੇਖੋ, ਫੇਰ ਆਂਦੇ ਜੇ ਕੋਈ ਟਾਈਮ ਨਹੀਂ, ਕੋਈ ਡੋਕਾ ਨਹੀਂ, ਜਦੋਂ ਮਈਆਂ ਪਸਮ ਦੀਆਂ ਉਦੋਂ ਦੱਸਣਗੀਆਂ ਕਿ ਇਹ ਹੈਗੀਆਂ ਵਾ।
ਆ ਆ ਵੇਖੋ, ਠੀਕ ਆ, ਬਿਲਕੁਲ ਬਿਲਕੁਲ।
ਅੱਜ ਤੇ ਬਸ ਸ਼ੁਗਲ ਮੇਲਾ ਹੀ ਹੋਣ ਡਿਆ ਜੇ।
ਬਸ ਬਸ ਬਸ
ਹਾਂਜੀ, ਟਾਈਮ ਨਹੀਂ ਜੇ, ਕੋਈ ਬਾਜ਼ਾਰ ਨਹੀਂ ਜੇ।
ਅੱਜ ਸੰਦੀਪ ਆ ਮੇਰੇ ਨਾਲ ਰਾਤ ਕੋਈ ਗੱਲ ਨਹੀਂ, ਸਵੇਰੇ ਜੀਓ ਪਾਰਟੀਆਂ ਨੇ ਆਇਆ,
ਬਸ ਬਸ, ਹਾਂ
ਇੱਧਰ ਦੇਖੋ ਭਾਜੀ,
ਇਹਨੂੰ ਫੋਨ ਆਇਆ ਵੀ ਆਇਆ, ਆਂਦਾ ਆਇਆ।
ਬਸ, ਹਾਂ ਹਾਂ ਇਹ ਵੀ
ਇੱਧਰ ਦੇਖੋ, ਫੁੱਟਬਾਲ ਪਤਾ ਕੋਈ ਡੋਕਾ ਆਇਆ ਵੇਖ ਲਓ। ਮੈਂ ਇਹ ਨਹੀਂ ਕਿ ਸਾਰੀਆਂ ਵੇਖ ਲਓ, ਕੋਈ ਡੋਕਾ ਥਣਾ 'ਚ ਮੈਂ ਆਈ ਵੇਖੋ ਇੱਧਰ
ਲੋਈ ਲੋਈ।
ਲੋਈ
ਲੋਹੀ ਝੋਟੀ, ਦੂਜਾ ਸੂਆ, ਛੇ ਦੰਦ।
ਹਾਂ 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 ਕੱਟ ਮੈਂ ਨਾ
ਇੱਧਰ ਕੋਈ ਹੈ ਡੋਕਾ? ਪੰਦਰਾਂ ਕਿਲੋ ਦੁੱਧ ਜੇ ਭਾਜੀ ਖਰਾ, ਪਿਓਰ ਦੂਜਾ ਸੂਆ।
ਪਿਓਰ ਲੋਈ, ਪਿਓਰ ਲੋਈ,
ਹਾਂਜੀ, ਲੋਹੀ।
ਪਿਓਰ ਲੋਈ
ਘੱਟ ਵਾਲਾ ਲੇਵਾ। ਇਹ ਵੀ ਤੋਰੋ ਕਰਾਂ ਇਧਰ ਨੂੰ, ਆ ਜਾਓ ਕਰਾਂ।
ਇਹ ਤੇ ਬਸ ਮਾਲ ਅੱਜ ਨਾ ਇਹ ਜਿਹੜਾ ਜਿਹੜਾ ਵੀਰ ਮਾਲ ਵੇਖੂਗਾ ਰੂਹ ਖੁਸ਼ ਹੋਊਗੀ ਮਾਲ ਦੀ।
ਵਿਖਾਉਣਾ ਹੀ ਆ।
ਹਾਂ ਲਓ ਜੀ, ਕੰਗਰੀਆ ਸਿੰਘ, ਇਹ ਵੀ ਦਿਖਾਓ ਕਰਾਂ।
ਹਾਂਜੀ, ਵੇਖੋ ਕੱਟੀ ਭਾਜੀ,
ਇਹ ਲੋਈ ਮੈਂ ਕਾਤਲਾ ਲੇਵਾ
ਕੋਈ ਡੋਕਾ ਨਹੀਂ, ਕੋਈ ਮੇਲੋ ਥਣੀ ਨਹੀਂ ਆਈ ਜੀ।
ਮੈਂ ਨਾ ਠੀਕ ਆ ਫਿਰ,
ਆਹ ਬ੍ਰਾਂਡ ਆ, ਬ੍ਰਾਂਡ ਜਿਹਨੂੰ ਆਂਦੇ ਆ,
ਬ੍ਰਾਂਡ ਪੀਸ ਪੂਰੇ ਟੌਪ ਕੁਆਲਿਟੀ ਦਾ ਮਾਲ ਆ।
ਬਹੁਤ ਜ਼ਿਆਦੀ ਕੁਆਲਿਟੀ ਵਾਲੀ ਆ।
ਵੇਖੋ ਫੁੱਟ ਫੁੱਟ ਬਾਹਰ ਨੂੰ ਆਈ ਕਿ ਨਹੀਂ?
ਵਾਕਈ ਫਟਫਟ ਬਾਹਰ ਨੂੰ ਆਈ
ਅਜੇ ਫੋਟੋ ਜੇ ਟਾਈਮ
ਹਾਂ, ਜਦੋਂ ਟਾਈਮ ਲੱਗੇ ਤੇ ਤੁਰਨੇ ਔਖੇ ਹੋ ਜਾਣਗੇ ਮਈਆਂ ਕੋਲ ਤੁਰਨੇ।
ਬਿਲਕੁਲ। ਹਾਂ ਹਾਂ
ਤੇ ਕੋਈ ਅੱਜ ਵੇਖ ਲਓ ਲਿਬੜੀਆਂ, ਅੱਜ ਲਾਲ ਗੋਦੀਆਂ ਹੀ ਦਿਖਣੇ ਵੇਖ ਲਓ, ਹੈ ਕਿ ਨਹੀਂ ਰਾਜੇ?
ਮੈਨ ਐਂਡ ਐਂਡ
ਵੇਖੋ ਹੁਣ ਮਈਆਂ, ਇਹ ਜੇ ਅਸਲ ਪੀਸ, ਇਹ ਇਹਨਾਂ ਨੂੰ ਕਹਿੰਦੇ ਅਸਲ ਬਰੀਡ।
ਅਸਲ ਅਸਲ ਅਸਲ
ਵੇਖੋ
ਇਹ ਹੀ ਜੰਗਲ ਦੀਆਂ ਮਈਆਂ।
ਜੰਗਲ ਦੀਆਂ, ਜੰਗਲ ਦੀਆਂ।
ਬਸ ਠੀਕ ਆ ਜੱਗੀ, ਫਿਰ ਇਹਦਾ ਮੁੱਲ?
ਆ ਜ਼ੋਰ ਪੂਰੇ ਲੱਗਣ ਡਏ ਆ ਵਪਾਰੀ, ਬਾਬੇ ਦੀ ਕਿਰਪਾ ਨਾਲ ਇੱਕ ਤੋਂ ਇੱਕ ਸਾਰੇ ਹੀ ਆਪਣੀ ਕੋਸ਼ਿਸ਼ ਜਾਰੀ, ਸਾਰੇ ਹੀ ਸਾਰੇ ਜੰਗਲ ਦੀਆਂ ਕਰ ਕਰਨੇ ਹੁੰਦਾ ਤੇ ਮਾਲ ਬਸ ਅਸੀਂ ਵੀ ਹੁਣ ਜੋਗਨ ਵਾ ਕਿੱਲੀ ਨੱਪ ਕੇ ਰੱਖ।
ਹਾਂ, ਕਿ ਸਾਰੇ ਜੰਗਲ ਕੱਢ ਕੇ ਲਿਆ ਜਾ ਕੇ। ਹਾਂ
ਵੇਖੋ ਮਈ ਹੈ ਕਿ ਨਹੀਂ?
ਹਾਂਜੀ,
ਜੈਸ ਦੇ ਨੋ ਭਾਜੀ ਝੋਟੀ ਦੇ ਭਾਵੇਂ ਦੋ ਇੱਕ ਪਝੱਤਰ ਜੈਸ ਤੇ ਨੋ ਹੋਣੀ ਇੱਕ ਲੱਖ ਪੈਂਹਠ ਹਜ਼ਾਰ ਦੀ ਬਸ ਦੇਣੀ ਆ, ਛੋਟ ਆਪਣੀ ਖੁਸ਼ੀ ਨਾਲ ਕਰਨੀ ਜੇ।
ਇੱਕ ਲੱਖ ਪੈਂਹਠ ਦੇਣੀ ਆ। ਚਲੋ ਠੀਕ ਆ,
ਦੁੱਧ ਜਿਹੜਾ ਮਰਜ਼ੀ ਵੀਰ ਆਣ ਕੇ ਚੋ ਕੇ ਦੋ ਟਾਈਮ ਖੜੇ ਆਨਲਾਈਨ ਮੰਗਾ ਲੇ, ਪਰ ਇਹੋ ਜਿਹੇ ਰਾਜੇ ਆਉਣੇ ਨਹੀਂ ਜੇ ਇਹਨਾਂ ਨੇ ਭਾ ਦੇ।
ਬਿਲਕੁਲ।
ਚਾਹੇ ਕੋਈ ਸਿੱਧਾ ਹਰਿਆਣੇ ਦੇ ਵਿੱਚ ਜਾਊਗਾ ਨਾ ਤੇ ਢਾਈ ਢਾਈ ਲੱਖ ਮੰਡੀਆਂ ਦੇ ਵਿੱਚ ਵੀ ਚੱਲ ਜੇ, ਢਾਈ ਢਾਈ ਤਿੰਨ ਤਿੰਨ ਲੱਖ ਮੰਗਦੇ ਏਦਾਂ ਦੀਆਂ ਮਈਆਂ ਦਾ, ਬਸ ਇੱਕ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ ਮੁੰਨ ਹਾਂ ਬਿਲਕੁਲ, ਇੱਕ ਲੱਖ ਪੈਂਹਠ
ਗਾੜੀ
ਹਾਂਜੀ,
ਦੇਣੀ ਆ।
ਆ ਗਈ ਗੱਬੜ ਝੋਟੀ
ਇੱਧਰ ਦੇਖੋ ਭਾਜੀ ਹਾਥੀ ਦਾ ਬੱਚਾ, ਦੂਜਾ ਸੂਆ ਵੇਖੋ ਜੈਡ ਬਲੈਕ, ਇੱਧਰ ਦੇਖੋ ਕੱਟੀ ਵੇਖੋ ਭਾਗੜਾ, ਇੱਧਰ ਦੇਖੋ ਹਜੇ ਹਫਤੇ ਦੀ ਕੱਚੀ ਜੀ।
ਗੱਬੜ ਓਹੋ, ਮੈਂ ਠੀਕ ਹੈ ਫਿਰ। ਹਾਂ, ਜੈਡ ਬਲੈਕ
ਇੱਧਰ ਦੇਖੋ ਦੂਜਾ ਸੂਆ ਨੀ ਜੈਡ ਬਲੈਕ, ਸੋਲਾਂ ਸਤਾਰਾਂ ਕਿਲੋ ਦੁੱਧ ਦੀ ਮਾਲਕ ਜੇ ਭਾਜੀ।
ਸੋਲਾਂ ਸਤਾਰਾਂ ਕਿਲੋ।
ਰਾਤੀ ਬੰਦੇ ਇਥੋਂ ਮੇਰੇ ਤਰਨ ਤਾਰਨ ਏਰੀਏ ਦੇ ਹਾੜੇ ਕੱਢਦੇ, ਹਨੇਰਾ ਹੋ ਗਿਆ ਸੀ ਤੇ ਰੁਪਈਏ ਵੀ ਕੱਢ ਕੱਢ ਦਿੰਦੇ, ਪਰ ਮੈਂ ਕਿਹਾ ਚਲੋ ਵੀਡੀਓ ਆਉਣਾ, ਵੀਡੀਓ ਸਵੇਰੇ ਪਾ ਕੇ ਮਈਆਂ ਵਿਖਾਵਾਂਗੇ ਕੋਈ।
ਮੈਂ ਬੜੀ ਚੰਗੀ ਆ, ਹਜੇ ਟਾਈਮ ਲੈ ਜਾਣਾ ਮੱਝ ਨੇ ਹਜੇ। ਜੈਡ ਬਲੈਕ ਝੋਟੀ ਆ।
ਬਾਕੀ ਜਿਹੜਾ ਜਿਹਦੇ ਕਰਮਾਂ ਦੇ ਮੈਂ ਵੱਡੀ ਝੋਟੀ ਵੇਖੋ ਸੋਲਾਂ ਸਤਾਰਾਂ ਕਿਲੋ ਵਾਲੀ ਭਾਜੀ।
ਬਸ ਬਸ, ਵੱਡੀ ਵੱਡੀ ਮੈਂ ਪੂਰੀ। ਨਹੀਂ ਠੀਕ ਹੈ ਫਿਰ, ਤੋਰੋ ਇਹ ਵੀ ਤੋਰੋ।
ਹਾਂਜੀ ਵੇਖੋ ਝੋਟੀ ਤੇ ਪਿੱਛਾ ਮਾਰੇ ਥਣਾਂ ਦੀ ਫੁੱਲ ਗਰੰਟੀ, ਅਗਲੇ ਦੇ ਘਰ ਜਾ ਕੇ ਕਿਤੇ ਮੁੰਗਰ ਵੀ ਵਿਖਾ ਜੇ ਦੇ। ਇੱਧਰ ਦੇਖੋ ਭਾਜੀ ਮੈਂ
ਠੀਕ ਹੈ ਫਿਰ,
ਤੇ ਲਾਵੇ ਲੱਗੀਆਂ ਦੋ ਮਈਆਂ ਗੱਬਣਾ,
ਬ੍ਰਾਂਡ ਪੀਸ ਹੀ ਇਕੱਠੇ ਕੀਤੇ, ਬ੍ਰਾਂਡ ਆ,
ਵੇਖੋ ਭਾਜੀ ਬਣ ਬਣ ਥੱਕ ਜੂ,
ਇਹ ਦੋ ਗੱਬਣਾ ਮਈਆਂ, ਇੱਕ ਮਈ ਸੂਬੀ, ਇਹ ਵਿਖਾਉਣੇ ਆਪਾਂ ਕੋਈ ਨੀ ਤੁਹਾਨੂੰ। ਆਹ ਵੇਖੋ ਪਹਿਲਾਂ
ਬ੍ਰਾਂਡ ਬ੍ਰਾਂਡ ਪੀਸ ਹੀ ਆ।
ਜਾਂਦੀ ਵੱਡੀ
ਹੂੰ ਹੂੰ ਬਿਲਕੁਲ ਬਿਲਕੁਲ।
ਹਾਥੀ ਕਿ ਨਹੀਂ ਹਾਥੀ ਭਾਜੀ? ਕੱਲੀ ਜਿਹੜਾ ਮਰਵੀਰ ਲਊਗਾ ਕੱਲੀ ਮੇਰਾ ਗੱਡੀ ਜਾਊ, ਜਾਂ ਦੋ ਪੈ ਜਾਣਗੀਆਂ ਤੇ ਤਾਂ ਵੀ ਮੈਂ ਉਦਾਂ ਦੇ ਦਾਂਗੇ ਭਾਜੀ।
ਹਾਂ
ਇੱਧਰ ਦੇਖੋ ਹੈ ਕਿ ਨਹੀਂ ਜਹਾਜ਼ ਹੀ।
ਠੀਕ ਆ,
ਹੋਰ ਜੋ ਉਹਦੇ ਕੀ ਹਾਲ, ਠੀਕ ਠਾਕ? ਵੇਖੋ ਭਾਜੀ ਝੋਟੀ ਤੇ ਬਾਜ ਇਹ ਹਫਤੇ ਦੀ ਕੱਚੀ ਜੇ ਭਾਜੀ।
ਹਾਂਜੀ ਹਾਂ, ਚਲੋ ਬਿਲਕੁਲ।
ਭਾਈ
ਹਾਂਜੀ ਵੇਖੋ ਰਾਜੀ ਰੋਜੀ ਆ ਕੁੜੇ ਨਹੀਂ ਕੋਈ ਢਿੱਲੇ ਕਿਤੇ।
ਨਾ ਪੂਰੀ ਮੈਂ ਜ਼ਬਰਦਸਤ ਝੋਟੀ ਆ।
ਵੇਖੋ ਅੱਗੇ ਪਿੱਛੇ ਵੇਖੋ ਥਣ ਲੱਗਾ ਰੋਗ ਰੋਗ ਦਾ,
ਹਾਂ
ਮੋਟਾ ਥਾਣਾ ਅਜੇ ਨਾ ਤੇ ਸਾਡੀ ਆਪ ਦੀ ਥਕਾਵਟ ਲੱਥੀ ਤੇ ਨਾ ਮਈਆਂ ਦੀ ਲੱਥੀ ਜੇ।
ਦੋਹਰਾ ਦੁੱਧ ਦੁੱਧ ਵਾਲਾ ਥਣ ਲੱਗਾ ਜੇ ਭਾਜੀ।
ਬਸ ਬਸ ਬਸ। ਜੱਗੀ ਪਹਿਲੇ ਨਾ ਮੁੱਲ।
ਮੈਂ ਤੇ ਭਾਜੀ ਦੋ ਦੋ ਕਰਦੀ ਜੇ ਵੇਖ ਲਓ, ਇੱਕ ਪਝੱਤਰ ਦੀ ਵੀ ਮੇਰੀ ਵੇਚ ਜੇ ਮੈਂ ਦੀ।
ਹੂੰ ਹਾਂ,
ਬਸ ਜੈਸ ਤੇ ਨੋ ਅੱਜ ਗੱਬਣ ਦੀ ਜਿਹੜਾ ਕੋਈ ਵੀਰ ਖੱਟੀ ਖੱਟ ਲੂਗਾ ਨਾ, ਸੂਈ ਤੋਂ ਮੈਂ ਵੇਚੂ ਮੈਂ ਆਪਣੀ ਮਰਜ਼ੀ ਨਾਲ ਇੱਕ ਲੱਖ ਪਚਵੰਜਾ ਹਜ਼ਾਰ ਦੀ ਭਾਜੀ, ਬਸ ਦੇਣੀ ਆ।
ਇੱਕ ਲੱਖ ਪਚਵੰਜਾ ਦੇਣੀ ਆ।
ਪਰ ਸੂ ਕੇ ਮੈਂ ਭਾਵੇਂ ਮੈਂ ਇੱਕ ਸੱਤਰ ਪਝੱਤਰ ਦੇ ਵਿੱਚ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਤਾ, ਫੇਰ ਆਪਣੀ ਮਰਜ਼ੀ ਨਾਲ ਵੇਚਾਂਗੇ।
ਚਲੋ ਠੀਕ ਹੈ, ਬਸ ਠੀਕ ਆ, ਚੱਲਣ ਦਿਓ ਕਰਾਂ ਦੇ।
ਹਾਂਜੀ ਹਾਂ ਬਸ ਆਹ ਪੀਸ ਇੱਕ ਬਾਹਰ ਭਾਜੀ ਗੱਬਣ ਝੋਟੀ ਸੂਪੀ
ਆ ਜਾਓ। ਇਹ
ਭਾਜੀ ਗੱਬੜ
ਜੇ,
ਇਹ ਅੱਛਾ,
ਝੋਟੀਆਂ ਦੋਵੇਂ ਲਈਆਂ,
ਬਾਹਰੀ ਗੱਬਣਾ ਲਈਆਂ ਦੋ ਤੇ ਇੱਕ ਸੂਪੀ ਤੜਕੇ ਦੀ ਤੇ ਕੱਟੀ ਦੇਤੀ ਜੇ ਮੈਂ ਨੇ ਵੀਹ ਕਿਲੋ ਵਾਲੀ ਜੇ ਭਾਜੀ।
ਇਹ ਪਈ ਆ ਸੂਈ, ਇਹ ਵੀਹਾਂ ਕਿਲੋ ਵਾਲੀ
ਆਪਾਂ ਨਹੀਂ ਕਹਿਣਾ, ਆਪ ਹੀ ਤੁਸੀਂ ਕਹੋ ਤੇ ਵੀਰ ਇੱਧਰ ਦੇਖੋ ਆਹ ਚੀਜ਼ ਕੱਟੀ ਵੇਖੋ ਭਾਜੀ, ਤੜਕੇ ਸੂਈ ਤੇ ਕੱਢੀ ਦਿੱਤੀ।
ਹਾਂ ਨਹੀਂ ਆਪ ਹੀ।
ਇੱਧਰ ਦੇਖੋ ਬੱਚਾ, ਮੈਂ ਖਿੱਚੀ ਗਈ ਆ ਤੇ ਇੱਧਰ ਦੇਖੋ, ਵੇਖੋ ਕੱਟੀ ਭਾਜੀ ਕੱਢੀ ਦਿੱਤੀ ਆ।
ਹੂੰ ਕੱਟੀ ਬੜੀ ਡਬਲ ਦੀ ਹਨਾ। ਹਾਂ ਹਾਂ
ਆਹ ਮਈਆਂ ਵੇਖੋ, ਵੇਖੋ ਕੱਟੀ ਭਾਜੀ, ਹਾਥੀ ਦਾ ਬੱਚਾ ਤੇ ਝੋਟੀ ਆਪ ਵੀ ਵੇਖੋ ਭਾਜੀ ਕਿੱਡੀ ਆ। ਇੱਧਰ ਦੇਖੋ ਆਹ ਚੀਜ਼ ਵਿਖਾ ਲਓ ਭਾਜੀ ਮੈਂ ਦੀ।
ਦੀਪਾ ਡਰਦੀ ਆ ਜੇ ਵਿਚਾਰੀ।
ਹੂੰ
ਇਹ ਤੇ ਮੈਂ ਅਜੇ ਸੂਣਾ ਨਹੀਂ ਸਫਰ ਚ ਆਣ ਕੇ ਭਾਜੀ। ਇੱਧਰ ਮੈਂ ਆ ਆ ਵਿਖਾ ਵੀਰ, ਇੱਥੋਂ ਆ ਵਿਖਾ
ਹਾਂ ਹਾਂ ਪਿੱਠ
ਕਲਰ ਵਿਖਾ ਮੈਂ ਦਾ ਕੀ ਆ ਹੈ।
ਵੇਖ ਇੱਧਰ ਮੈਂ ਉੱਤੇ ਭਾਜੀ ਮੰਜਾ ਡਹਿੰਦਾ ਕਿ ਨਹੀਂ ਡਹਿੰਦਾ?
ਕਲਰ ਹੁੰਦਾ ਮੈਂ ਡਹਿੰਦਾ ਡਹਿੰਦਾ ਭਾਜੀ ਡਹਿੰਦਾ
ਹਜੇ ਮੈਂ ਦੇ ਵੇਲੋ ਕੁਇੰਟਲ ਦਾ ਬੱਚਾ ਜੇਰ ਸਾਰਾ।
ਨਾ।
ਇੱਧਰ ਦੇਖੋ ਮੈਂ ਅੱਜ
ਹਾਂ
ਇਹ ਬ੍ਰਾਂਡ ਆ
ਦੇਖੋ ਮੈਂ
ਹਾਂ
ਗੜ ਗੜ ਦੀ ਵੇਖਣ ਖਾਣ ਲੱਗਾ ਮੈਂ।
ਹਜੇ ਮੈਂ ਚੁੱਕ ਗਈ ਆ ਕੱਲ ਦੀ, ਹਜੇ ਮੈਂ ਗੱਡੀ ਦੇ ਵਿੱਚ ਆਈ ਆ ਵੀਹ ਕਿਲੋ ਵਾਲੀ ਜੇ, ਦੂਜਾ ਸੂਆ ਸੂਈ ਜੇ।
ਹਾਂ, ਦੂਜਾ ਸੂਈ ਹੈ ਨਾ।
ਹਾਂ, ਇਹ ਮੈਂ ਬਸ ਉਦਾਂ ਵਿਖਾ ਦਿੰਨੇ ਆ, ਕੋਈ ਨਹੀਂ ਹੁਣ ਸਾਂਭ ਸੂੰਭ ਕੇ ਸੈੱਟ ਕਰਕੇ ਭਾਵੇਂ ਵੇਚਾਂਗੇ ਦੁੱਧ ਤੇ ਲਿਆ ਕੇ।
ਹਾਂ
ਆ ਵੇਖੋ, ਮੈਂ ਬਸ ਵਿਖਾਉਣੀ ਆ ਰਾਜਾ ਕਿ ਨਹੀਂ।
ਬਿਲਕੁਲ।
ਇਹਨੂੰ ਚੱਬੂ ਚੁੱਬੂ ਵੀ ਅਜੇ ਉੱਥੋਂ ਦਾ ਹੀ ਪਿਆ ਜੇ, ਵੇਖ ਲਓ ਇੱਧਰ
ਸੰਦੀਪ ਆ ਬੇਨ ਵਿਖਾ ਦੇ ਝੋਟੀ ਦੇ
ਨਹੀਂ, ਮੈਂ ਹੀ ਬਹੁਤ ਚੰਗੀ ਆ ਵੇਲ ਦੱਸ।
ਅਜੇ ਝੋਟੀ ਚੁੱਕ ਗਈ ਆ ਪੈਸੇ ਦਾ ਕਰਕੇ
ਹਾਂ
ਆ। ਤੇ ਮੈਂ ਹੁਣ ਤੁਹਾਨੂੰ ਪਤਾ ਵਾ, ਤੁਸੀਂ ਵੀ ਸਿਆਣੇ ਜੇ,
ਆਪਾਂ ਭਾਜੀ ਲੈ ਕੇ ਮਿਲਦੀ।
ਬਿਲਕੁਲ ਬਿਲਕੁਲ।
ਹਜੇ ਮੈਂ ਸੂਈ ਆ, ਬੱਚਾ ਦਿੱਤਾ, ਹਜੇ ਕੱਲ ਦੀ ਸਫ਼ਰ ਚ ਆਈ ਆ, ਹਜੇ ਤੇ ਮੈਂ ਦੇ ਪੱਲੇ ਕੱਖ ਨਹੀਂ ਵਿਚਾਰੀ ਦੇ, ਪਰ ਮੈਂ ਵੇਖੋ ਫਿਰ ਵੀ ਆਂਦੀ ਕਿ ਮੈਂ ਹੈਗੀ ਆ।
ਆ ਵੇ ਲੱਪਾਂ ਨੂੰ ਪਾਣੀ ਮਾੜਾ ਹਜੇ। ਹਾਂ ਹਾਂ, ਅਜੇ ਖਾਊ ਪੀਊਗੀ ਜਾ ਕੇ ਫੇਰ ਬੰਦਾ ਮੈਂ ਨੇ ਹਜੇ।
ਹਾਂਜੀ, ਹਜੇ ਵੀ ਮੈਂ ਕਹਿੰਦੀ ਮੈਂ ਹੈਗੀ ਆ।
ਹੂੰ
ਸੰਦੀਪ ਆ ਚੋਣ ਚਵਾਨ ਮੈਂ ਜਿੰਦੀ
ਐ ਥਾਂ ਨਹੀਂ ਬੜਾ ਲੱਗਾ ਭਾਜੀ ਮੈਂ ਇਹਨੂੰ ਤੇ ਤਿੱਪਣ ਟੁੱਪਣ ਬੜੀ
ਹਾਂਜੀ,
ਦੋ ਕਾਲਾ ਖਾਣ ਲੱਗਾ।
ਸੀ, ਹੁਣ ਸੂਣੀ ਨਹੀਂ ਓਦਾਂ ਮੈਂ ਹਲਾਰੇ ਨਾਲ ਸੂਪੀ ਗੱਡੀ ਦੇ ਵਿੱਚ ਨਾ ਸਫਰ ਸੁਫਰ ਤੁਹਾਨੂੰ ਪਤਾ ਕਈ ਆ ਡੰਗਰ ਟਕਾ।
ਬਸ ਬਸ। ਹੂੰ ਇਹਦਾ ਫਿਰ ਮੁੱਲ ਨਹੀਂ ਕਰਨਾ?
ਨਾ ਜੀ ਨਾ,
ਅੱਛਾ,
ਇਹ ਵੀ ਬਸ ਦੋ ਦੇ ਅੰਦਰ ਬਾਹਰ ਹੀ,
ਮੁੱਲ ਵੀਡੀਓ ਤੇ ਹੋਇਓ।
ਦੋ ਦੇ ਅੰਦਰ ਬਾਹਰ ਹੀ ਆ।
ਪਰ ਮੈਂ ਹੁਣ ਵੇਖੀ ਉਹ ਜਿਹੜੇ ਵੀਰ ਆਪਣੇ ਹੈ ਆ ਕਾਰੀਗਰ ਜਿਨ੍ਹਾਂ ਨੂੰ ਪਤਾ ਪਰਖਿਆ, ਮੈਂ ਦੀ ਆਪੇ ਵੇਲ ਨਹੀਂ ਤੇ ਕੋਈ ਨਹੀਂ, ਪੰਜ ਚਾਰ ਦਿਨ ਸਾਂਭ ਕੇ ਵੇਚਾਂਗੇ।
ਹਾਂ
ਹਾਂਜੀ, ਵੇਖੋ ਮੈਂ ਹੈ ਕਿ ਨਹੀਂ।
ਚਲੋ ਠੀਕ ਆ।
ਅੱਠ ਮਈਆਂ।
ਬਿਲਕੁਲ ਬਿਲਕੁਲ,
ਆ ਮਈਆਂ ਮੈਨੂੰ ਹੱਥ ਤੇ ਹੁਣ ਆਪਣਾ ਜ਼ੋਰ ਐ ਪੂਰਾ ਲੱਗਾ ਜੀ ਮਈਆਂ ਲਿਆਉਣ ਤੇ ਵੀ, ਤੇ ਹੁਣ ਆ ਵੇਖੋ ਮਾਲ ਐ।
ਪੂਰਾ ਜ਼ੋਰ ਲੱਗਾ ਬਸ। ਇਹ ਇਹ ਵੇਲੋ ਕੱਲੇ ਬੰਦੇ ਦੇ ਸਾਹਮਣੇ ਸਾਰੀਆਂ।
ਹਾਂ, ਬਸ ਕੱਢ ਕੇ ਲੈ ਜੇ ਇੱਕ ਤੋਂ ਇੱਕ ਪੀਸ, ਐਡੇ ਐਡੇ ਪੀਸ ਘਰ ਘਰ ਨਹੀਂ ਜੇ ਰੱਖੇ ਤੇ ਦੁੱਧ ਵਾਲੀਆਂ ਮਈਆਂ।
ਹਾਂ ਨਹੀਂ, ਦੁੱਧ ਵਾਲੇ ਦੁੱਧ ਵਾਲੇ ਮੈਂ
ਇਹ ਨਹੀਂ ਗੱਲਾਂ ਵਾ, ਦੁੱਧ ਵੇਖੋ ਇੱਕ ਤੋਂ ਇੱਕ ਸਾਰੀਆਂ ਹੀ, ਇੱਕ ਵੇਖੋਗੇ ਤੇ ਦੂਜੀ ਭੁੱਲੂਗਾ।
ਬਸ ਬਸ ਬਸ। ਬਿਲਕੁਲ ਬਿਲਕੁਲ।
ਤੇ ਆਓ ਆ ਕੇ ਤਸੱਲੀ ਕਰਕੇ ਖੜੋ ਆਪਣੀਆਂ।
ਚਲੋ
ਤੇ ਨਾਮ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।
ਹੱਥ।